Hello friends, welcome to your YouTube channel English Family 87। ਸੋ ਆਪਾਂ ਜਿਹੜਾ ਆਪਣਾ ਪੋਲੀਟੀਕਲ ਸਾਇੰਸ ਹੈ, ਉਸ ਦੇ ਟੌਪਿਕ ਆਪਾਂ ਕਰਵਾ ਰਹੇ ਸੀਗੇ। ਸੋ ਜੇਕਰ ਤੁਹਾਨੂੰ ਵਧੀਆ ਲੱਗਦੇ ਨੇ, ਸਮਝ ਆਉਂਦੀ ਹੈ, ਤਾਂ ਤੁਸੀਂ ਕਮੈਂਟ ਕਰਕੇ ਜਰੂਰ ਦੱਸਣਾ, ਫਿਰ ਆਪਾਂ ਅੱਗੇ ਵੀ ਕਰਵਾਉਂਦੇ ਜਾਵਾਂਗੇ। ਫਿਲਹਾਲ ਇਸ ਵੀਡੀਓ ਦੇ ਵਿੱਚ ਆਪਾਂ BA semester second ਦਾ ਸੈਕੰਡ ਲੈਸਨ ਆਪਾਂ ਕਰਾਂਗੇ। ਇਸ ਤੋਂ ਪਿੱਛੇ ਆਪਾਂ ਫਸਟ ਲੈਸਨ ਕਰ ਚੁੱਕੇ ਹਾਂ, ਰਾਜਨੀਤਿਕ ਪ੍ਰਣਾਲੀ, ਐਂਡ ਇਸ ਦੇ ਵਿੱਚ ਆਪਾਂ ਅਧਿਕਾਰ, ਸੈਕੰਡ ਲੈਸਨ ਹੈ ਅਧਿਕਾਰ। ਆਪਾਂ ਅਧਿਕਾਰ ਦਾ ਅਰਥ, ਪਰਿਭਾਸ਼ਾ, ਕਿਸਮਾਂ, ਅਧਿਕਾਰ ਦੀ ਸੁਰੱਖਿਆ ਲਈ ਆਪਾਂ ਕੀ ਪ੍ਰਬੰਧ ਕਰ ਸਕਦੇ ਹਾਂ, ਇਹਨਾਂ ਬਾਰੇ ਆਪਾਂ ਇਸ ਲੈਸਨ ਦੇ ਵਿੱਚ ਗੱਲ ਕਰਾਂਗੇ। ਸੋ ਬਿਲਕੁਲ ਸਿੰਪਲ ਜਿਹਾ ਟੌਪਿਕ ਹੈ। ਸਭ ਤੋਂ ਪਹਿਲਾਂ ਜਦੋਂ ਤੁਸੀਂ ਨੇ ਸ਼ੁਰੂਆਤ ਕਰਨੀ ਹੈ, ਤੁਹਾਨੂੰ ਕੋਈ ਵੀ ਕੁਐਸਚਨ ਪੁੱਛਿਆ ਜਾਵੇ, ਤੁਸੀਂ ਨੇ ਤਿੰਨ ਚਾਰ ਲਾਈਨਾਂ ਜ਼ਰੂਰ ਲਿਖਣੀਆਂ ਨੇ, ਜਿਹੜੀਆਂ ਮੈਂ ਉੱਪਰ ਇੱਥੇ ਲਿਖੀਆਂ ਨੇ। ਮੈਂ ਦੋ ਤਿੰਨ ਕੁ ਲਾਈਨਾਂ ਲਿਖੀਆਂ ਨੇ ਰਜਿਸਟਰ ਦੇ ਉੱਪਰ, ਇਹ ਲਗਭਗ ਤਿੰਨ ਲਾਈਨਾਂ ਦੇ ਉੱਪਰ ਆ ਜਾਏਗਾ, ਚਾਰ ਦੇ ਉੱਪਰ। ਤੁਸੀਂ ਇੱਕ ਦੋ ਨਾਲ ਹੋਰ ਵੀ ਲਿਖ ਸਕਦੇ ਹੋ, ਹਨਾ, ਆਪਣੇ ਕੋਲੋਂ। ਸਭ ਤੋਂ ਪਹਿਲਾਂ ਤੁਸੀਂ ਆਹ ਲਾਈਨਾਂ ਜ਼ਰੂਰ ਲਿਖਣੀਆਂ ਨੇ ਐਜ਼ it. ਦੇਖੋ, ਵਰਤਮਾਨ ਰਾਜ ਦਾ ਉਦੇਸ਼ ਵਿਅਕਤੀ ਦੇ ਜੀਵਨ ਦਾ ਸਰਬਪੱਖੀ ਵਿਕਾਸ ਕਰਨਾ ਹੈ। ਮਤਲਬ ਜਿਹੜਾ ਵਰਤਮਾਨ ਰਾਜ ਹੈ, ਜਿਹੜੇ ਵਰਤਮਾਨ ਦੇਸ਼ ਨੇ, ਸਾਰੇ ਹੀ ਦੇਸ਼, ਉਹਨਾਂ ਦੇਸ਼ਾਂ ਦਾ ਜਿਹੜਾ ਮੇਨ ਉਦੇਸ਼, ਟੀਚਾ ਇਹੀ ਹੁੰਦਾ ਕਿ ਜਿਹੜੇ ਉਸ ਦੇ ਦੇਸ਼ ਵਾਸੀ ਨੇ, ਲੋਕ ਨੇ, ਉਹਨਾਂ ਦਾ ਸਰਬਪੱਖੀ ਵਿਕਾਸ ਕੀਤਾ ਜਾਵੇ ਹਰ ਪੱਖੋਂ। ਅਤੇ ਇਸ ਉਦੇਸ਼ ਲਈ ਤੇ ਆਪਣੇ ਇਸ ਉਦੇਸ਼ ਦੀ ਪ੍ਰਾਪਤੀ ਦੇ ਲਈ ਰਾਜ ਦੁਆਰਾ ਵਿਅਕਤੀ ਨੂੰ ਕੁਝ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ। ਔਰ ਲੋਕਾਂ ਦਾ ਸਰਬਪੱਖੀ ਵਿਕਾਸ ਕਰਨ ਦੇ ਲਈ ਜਿਹੜਾ ਦੇਸ਼ ਹੈ, ਉਹ ਆਪਾਂ ਲੋਕਾਂ ਨੂੰ ਕੁਝ ਸਹੂਲਤਾਂ ਦਿੰਦਾ ਹੈ, ਠੀਕ ਹੈ। ਔਰ ਇਹਨਾਂ ਜਿਹੜੀਆਂ ਸਹੂਲਤਾਂ ਨੇ, ਇਹਨਾਂ ਸਹੂਲਤਾਂ ਨੂੰ ਹੀ ਅਧਿਕਾਰ ਕਿਹਾ ਜਾਂਦਾ ਹੈ। ਤਾਂ ਅਧਿਕਾਰ ਬਾਰੇ ਥੋੜਾ ਦੱਸਣਾ ਹੈ। ਐਂਡ ਉਸ ਤੋਂ ਅਗਲਾ ਅਗਲਾ ਟੌਪਿਕ ਕੀ ਹੈ? ਅਧਿਕਾਰਾਂ ਦੀਆਂ ਪਰਿਭਾਸ਼ਾਵਾਂ। ਮਤਲਬ ਤੁਸੀਂ ਨੇ ਹਰ ਇੱਕ ਜੋ ਆਪਣਾ ਕੁਐਸਚਨ ਆਏਗਾ, ਉਸ ਦੇ ਵਿੱਚ ਅਧਿਕਾਰ ਦੇ ਬਾਰੇ ਦੱਸ ਕੇ ਥੋੜਾ ਜਿਹਾ ਅਧਿਕਾਰਾਂ ਬਾਰੇ ਉੱਪਰ ਆਪਾਂ ਦੱਸਤਾ, ਇਸ ਦੇ ਇੱਕ ਦੋ ਪਰਿਭਾਸ਼ਾਵਾਂ ਵੀ ਦੇ ਦੇਣੀਆਂ ਨੇ। ਮੈਂ ਇੱਥੇ ਮੇਨ ਮੇਨ ਤਿੰਨ ਪਰਿਭਾਸ਼ਾਵਾਂ ਲਿਖੀਆਂ ਨੇ, ਤੁਸੀਂ ਇਹ ਤਿੰਨ ਪਰਿਭਾਸ਼ਾਵਾਂ ਦੇ ਸਕਦੇ ਹੋ, ਜ਼ਿਆਦਾ ਵੀ ਲਿਖਣ ਦੀ ਜ਼ਰੂਰਤ ਨਹੀਂ, ਦੋ ਜਾਂ ਤਿੰਨ ਕਾਫੀ ਨੇ। ਸਭ ਤੋਂ ਪਹਿਲੀ ਪਰਿਭਾਸ਼ਾ ਹੈ ਵਾਈਲਡ ਅਨੁਸਾਰ, ਮਤਲਬ ਵਾਈਲਡ ਨਾਮ ਹੈ, ਵਾਈਲਡ ਅਨੁਸਾਰ, ਫਿਰ ਕੋਮਾ ਇਨਵਰਟਡ ਕੋਮੇ। ਪਰਿਭਾਸ਼ਾ ਜਿਹੜੀ ਇਨਵਰਟਡ ਕੋਮੇ ਦੇ ਵਿੱਚ ਐਜ਼ it ਲਿਖੀ ਦੀ ਹੁੰਦੀ ਹੈ, ਹੈਨਾ। ਵਾਈਲਡ ਅਨੁਸਾਰ, ਵਾਈਲਡ ਕੀ ਕਹਿ ਰਿਹਾ ਹੈ? ਕੁਝ ਕੰਮ, ਠੀਕ ਹੈ, ਕੁਝ ਕੰਮਾਂ ਨੂੰ ਕਰਨ ਲਈ ਆਜ਼ਾਦੀ ਦੀ ਉਚਿਤ ਮੰਗ ਅਧਿਕਾਰ ਹੈ। ਮਤਲਬ ਕਿ ਜਦੋਂ ਲੋਕ ਕੁਝ ਕੰਮ ਕਰਨ ਦੇ ਲਈ ਆਜ਼ਾਦੀ ਮੰਗਦੇ ਨੇ ਸਰਕਾਰ ਤੋਂ, ਤਾਂ ਜਿਹੜੀ ਉਹ ਆਜ਼ਾਦੀ ਦੀ ਮੰਗ ਹੈ, ਉਹਨਾਂ ਨੂੰ ਅਧਿਕਾਰ ਕਿਹਾ ਜਾਂਦਾ ਹੈ ਕਿ ਸਾਨੂੰ ਆਹ ਕੰਮ ਕਰਨ ਦੇ ਲਈ ਆਜ਼ਾਦੀ ਦੇ ਵੀ ਦਿੱਤੀ ਜਾਵੇ, ਇਹ ਸਾਡਾ ਅਧਿਕਾਰ ਹੈ, ਠੀਕ ਹੈ। ਅਗਲਾ ਹੈਗਾ ਪ੍ਰੋਫੈਸਰ ਲਾਸਕੀ ਅਨੁਸਾਰ। ਪ੍ਰੋਫੈਸਰ ਲਾਸਕੀ ਕੀ ਕਹਿੰਦਾ ਹੈ? ਅਧਿਕਾਰ ਸਮਾਜਿਕ ਜੀਵਨ ਦੀਆਂ ਉਹ ਅਵਸਥਾਵਾਂ ਹਨ, ਅਧਿਕਾਰ ਸਮਾਜਿਕ ਜੀਵਨ ਦੀਆਂ ਉਹ ਅਵਸਥਾਵਾਂ ਹਨ ਜਿਨ੍ਹਾਂ ਤੋਂ ਬਿਨਾਂ ਕੋਈ ਵਿਅਕਤੀ ਪੂਰਨ ਤੌਰ ਤੇ ਵਿਕਾਸ ਨਹੀਂ ਕਰ ਸਕਦਾ। ਦੇਖੋ, ਪ੍ਰੋਫੈਸਰ ਲਾਸਕੀ ਕਹਿੰਦਾ ਵੀ ਅਧਿਕਾਰ ਉਹ ਅਵਸਥਾਵਾਂ ਨੇ, ਉਹ ਸਥਿਤੀਆਂ ਨੇ ਜਿਨ੍ਹਾਂ ਤੋਂ ਬਿਨਾਂ ਕੋਈ ਵਿਅਕਤੀ ਵਿਕਾਸ ਹੀ ਨਹੀਂ ਕਰ ਸਕਦਾ। ਮਤਲਬ ਅਧਿਕਾਰ ਨੇ ਜਿਹੜੇ ਉਹ ਮਿਲਣੇ ਜ਼ਰੂਰੀ ਨੇ ਲੋਕਾਂ ਨੂੰ।
ਅੱਗੇ TH green. TH green ਕੀ ਕਹਿ ਰਿਹਾ ਹੈ? TH green ਅਨੁਸਾਰ ਅਧਿਕਾਰ ਉਹ ਸ਼ਕਤੀਆਂ ਹਨ ਜਿਹੜੀਆਂ ਮਨੁੱਖ ਦੇ ਨੈਤਿਕ ਪ੍ਰਾਣੀ ਹੋਣ ਦੇ ਨਾਤੇ ਉਸ ਦੇ ਧੰਦੇ ਦੀ ਪੂਰਤੀ ਲਈ ਜ਼ਰੂਰੀ ਹਨ। ਮਤਲਬ ਇਹ ਵੀ ਇੱਕੋ ਗੱਲ ਕਹਿ ਰਿਹਾ ਵੀ ਅਧਿਕਾਰ ਨੇ ਜਿਹੜੇ ਉਹ ਵਿਅਕਤੀ ਦੇ ਵਿਕਾਸ ਦੇ ਲਈ ਜ਼ਰੂਰੀ ਨੇ। ਤਾਂ ਇਹ ਪਰਿਭਾਸ਼ਾਵਾਂ ਹੋ ਗਈਆਂ। ਇਸ ਤੋਂ ਅਗਲਾ ਪੁਆਇੰਟ ਕੀ ਹੈ? ਇਸ ਤੋਂ ਬਾਅਦ ਦੇਖੋ, ਇਸ ਦਾ ਸਿੱਟਾ ਵੀ ਕੱਢ ਦੇਣਾ ਤੁਸੀਂ ਨੇ। ਇਹ ਉੱਪਰ ਲਿਖ ਕੇ, ਅਧਿਕਾਰ ਦੀਆਂ ਪਰਿਭਾਸ਼ਾਵਾਂ ਦੇ ਕੇ ਸਿੱਟਾ ਵੀ ਕੱਢ ਦੇਣਾ। ਸਿੱਟੇ ਦੇ ਵਿੱਚ ਆਪਾਂ ਕੀ ਲਿਖਦੇ ਹਾਂ? ਸਿੱਟੇ ਦੇ ਵਿੱਚ ਤੁਸੀਂ ਕਾਮਨ ਚੀਜ਼ ਬਸ ਇਹੀ ਲਿਖ ਦੇਣੀ ਹੈ ਕਿ ਇਸ ਤਰ੍ਹਾਂ ਜਦੋਂ ਸਿੱਟਾ ਲਿਖੋਗੇ ਨਾ, ਇੱਥੇ ਲਿਖ ਦੇਣਾ ਇਸ ਤਰ੍ਹਾਂ ਉੱਪਰ ਦਿੱਤੇ ਗਏ ਵਿਚਾਰ, ਮੈਂ ਬੋਲ ਰਿਹਾ ਜੋ ਤੁਸੀਂ ਸਿੱਟੇ ਦੇ ਵਿੱਚ ਲਿਖਣਾ ਹੈ, ਤੁਸੀਂ ਲਿਖਣਾ ਹੈ ਇਸ ਤਰ੍ਹਾਂ ਉੱਪਰ ਲਿਖੇ ਗਏ ਜਾਂ ਉੱਪਰ ਦਿੱਤੇ ਗਏ ਵਿਚਾਰ ਅਤੇ ਪਰਿਭਾਸ਼ਾਵਾਂ ਦੇ ਆਧਾਰ ਤੇ ਅਸੀਂ ਕਹਿ ਸਕਦੇ ਹਾਂ ਕਿ ਅਧਿਕਾਰ ਵਿਅਕਤੀ ਦੀਆਂ ਉਹ ਸਹੂਲਤਾਂ ਹਨ ਜਿਨ੍ਹਾਂ ਤੋਂ ਬਿਨਾਂ ਵਿਅਕਤੀ ਵਿਕਾਸ ਨਹੀਂ ਕਰ ਸਕਦਾ। ਇਸ ਲਈ ਹਰ ਇੱਕ ਦੇਸ਼ ਦਾ ਫਰਜ਼ ਹੈ ਕਿ ਉਹ ਆਪਣੇ ਦੇਸ਼ ਵਾਸੀਆਂ ਨੂੰ ਕੁਝ ਸਹੂਲਤਾਂ ਦੇਵੇ ਤਾਂ ਕਿ ਉਹ ਆਪਣਾ ਵਿਕਾਸ ਕਰ ਸਕਣ। ਬਸ ਕੁਝ ਵੀ ਲਿਖ ਸਕਦੇ ਹੋ ਤੁਸੀਂ, ਬਿਲਕੁਲ ਈਜ਼ੀ ਹੈ। ਸਿੱਟਾ ਲਿਖਤਾ। ਉਸ ਤੋਂ ਅਗਲਾ ਪੁਆਇੰਟ ਹੈ ਆਪਣਾ ਅਧਿਕਾਰਾਂ ਦੇ ਮੁੱਖ ਤੱਤ। ਮਤਲਬ ਤੁਹਾਨੂੰ ਤੱਤ ਵੀ ਆ ਸਕਦਾ ਹੈ, ਸਰੂਪ ਵੀ ਆ ਸਕਦਾ ਹੈ, ਵਿਸ਼ੇਸ਼ਤਾਵਾਂ ਵੀ ਆ ਸਕਦਾ ਹੈ। ਵੀ ਅਧਿਕਾਰਾਂ ਦੇ ਤੱਤ, ਮੇਨ ਤੱਤਾਂ ਦੀ ਚਰਚਾ ਕਰੋ, ਅਧਿਕਾਰਾਂ ਦੇ ਸਰੂਪ ਦੀ ਚਰਚਾ ਕਰੋ, ਠੀਕ ਹੈ। ਇੱਥੇ ਸਰੂਪ ਲਿਖਣਾ ਹੈ, ਸਰੂਰ ਲਿਖਿਆ ਗਿਆ, ਸਰੂਪ। ਐ ਮੈਥੋਂ ਲਿਖਣ ਦੇ ਵਿੱਚ ਗਲਤੀ ਹੋ ਜਾਂਦੀ ਹੈ, ਪੰਜਾਬੀ ਦੇ ਵਿੱਚ ਥੋੜਾ ਪੈਦਲ ਹੀ ਆ ਮੈਂ ਵੀ, ਹਨਾ, ਸਮਝ ਲਿਆ ਕਰੋ, ਕੋਈ ਗੱਲ ਨਹੀਂ। ਜਾਂ ਫਿਰ ਅਧਿਕਾਰਾਂ ਦੀਆਂ ਵਿਸ਼ੇਸ਼ਤਾਵਾਂ ਵੀ ਕਿਹਾ ਜਾ ਸਕਦਾ ਹੈ। ਤਾਂ ਇੱਥੇ ਮੇਨ ਪੁਆਇੰਟ ਨੇ। ਸ਼ੁਰੂ ਕਰਨ ਤੋਂ ਪਹਿਲਾਂ ਥੋੜਾ ਜਿਹਾ ਆਪਾਂ ਲਿਖ ਸਕਦੇ ਹਾਂ ਤੇ ਅਧਿਕਾਰਾਂ ਦੀਆਂ ਹੇਠ ਲਿਖੀਆਂ ਵਿਸ਼ੇਸ਼ਤਾਵਾਂ ਹਨ, ਕੁਝ ਵੀ ਇੱਕ ਲਾਈਨ ਕੁਝ ਵੀ ਉਹ ਤੁਸੀਂ ਲਿਖ ਸਕਦੇ ਹੋ, ਹਨਾ, ਤੁਹਾਡੀ ਇੱਛਾ। ਉਸ ਤੋਂ ਬਾਅਦ ਮੇਨ ਪੁਆਇੰਟ ਸ਼ੁਰੂ ਕਰ ਦੇਣੇ ਨੇ। ਇੱਥੇ ਸਿਰਫ ਪੁਆਇੰਟ ਮੈਂ ਤੁਹਾਨੂੰ ਸਮਝਾਉਂਗਾ ਬੋਲ ਕੇ, ਤੁਸੀਂ ਰਜਿਸਟਰ ਦੇ ਉੱਪਰ ਆਪਣੇ ਨੋਟਸ ਬਣਾ ਸਕਦੇ ਹੋ। ਔਰ ਬਾਕੀ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਮੈਂ ਵੀ ਲਿਖਦਾ ਜਾ ਰਿਹਾ ਔਰ ਜਦੋਂ ਐਂਡ ਤੇ ਕੰਪਲੀਟ ਹੋ ਗਏ ਮੈਂ ਤੁਹਾਨੂੰ PDF provide ਕਰਵਾ ਦੇਵਾਂਗਾ। ਸਭ ਤੋਂ ਪਹਿਲਾਂ ਅਧਿਕਾਰਾਂ ਦੀਆਂ ਵਿਸ਼ੇਸ਼ਤਾਵਾਂ, ਮੁੱਖ ਤੱਤ ਜਾਂ ਫਿਰ ਸਰੂਪ ਦੇ ਬਾਰੇ ਗੱਲ ਕਰਦੇ ਹਾਂ। ਸਭ ਤੋਂ ਪਹਿਲਾ ਪੁਆਇੰਟ ਕੀ ਹੈ? ਅਧਿਕਾਰਾਂ ਦੀਆਂ ਵਿਸ਼ੇਸ਼ਤਾਵਾਂ ਕੀ ਨੇ? ਅਧਿਕਾਰ, ਪਹਿਲਾ ਪੁਆਇੰਟ ਦੇਖੋ, ਅਧਿਕਾਰ ਕੇਵਲ ਸਮਾਜ ਵਿੱਚ ਹੀ ਸੰਭਵ ਹਨ। ਇਹਦਾ ਮਤਲਬ ਹੈ ਵੀ ਅਧਿਕਾਰ ਸਿਰਫ ਸਮਾਜ ਦੇ ਵਿੱਚ ਹੀ ਸੰਭਵ ਨੇ। ਜੋ ਲੋਕ, ਜੋ ਵਿਅਕਤੀ ਸਮਾਜ ਦੇ ਵਿੱਚ ਰਹਿੰਦੇ ਨੇ, ਆਪਣੇ ਸਮਾਜ ਦੇ ਵਿੱਚ ਅਧਿਕਾਰ ਸਿਰਫ ਉਹਨਾਂ ਨੂੰ ਹੀ ਦਿੱਤੇ ਜਾਂਦੇ ਨੇ ਔਰ ਉਹਨਾਂ ਲਈ ਹੀ ਅਧਿਕਾਰਾਂ ਦਾ ਮਹੱਤਵ ਹੈ। ਹੁਣ ਜਿਹੜਾ ਵਿਅਕਤੀ ਮੰਨ ਲਓ ਜੰਗਲ ਦੇ ਵਿੱਚ ਰਹਿੰਦਾ ਹੈ, ਉਹਨੂੰ ਆਪਾਂ ਕੀ ਅਧਿਕਾਰ ਕਹੀਏ? ਸਮਾਜ ਦੇ ਵਿੱਚ ਰਹਿੰਦਾ ਵਿਅਕਤੀ ਤਾਂ ਕਹਿ ਸਕਦਾ ਕਿ ਮੈਨੂੰ ਬੋਲਣ ਦਾ ਅਧਿਕਾਰ ਚਾਹੀਦਾ ਹੈ, ਤੁਰਨ ਫਿਰਨ ਦਾ ਅਧਿਕਾਰ ਚਾਹੀਦਾ ਹੈ। ਜਿਹੜਾ ਜੰਗਲ ਦੇ ਵਿੱਚ ਰਹਿੰਦਾ ਹੈ, ਉਹਦੇ ਲਈ ਅਧਿਕਾਰ ਦੀ ਕੋਈ ਮਹੱਤਤਾ ਹੀ ਨਹੀਂ, ਉਹਦੇ ਲਈ ਤਾਂ ਸ਼ਕਤੀ ਹੋ ਗਈ, ਉਹ ਕੁਝ ਵੀ ਕਰ ਸਕਦਾ ਹੈ, ਨਾ ਉੱਥੇ ਕਾਨੂੰਨ ਹੁੰਦਾ ਨਾ ਕੁਝ ਹੋਰ। ਇਸ ਲਈ ਅਧਿਕਾਰ ਸਮਾਜ ਵਿੱਚ ਹੀ ਸੰਭਵ ਨੇ, ਠੀਕ ਹੈ। ਦੂਸਰਾ ਪੁਆਇੰਟ ਹੈ ਅਧਿਕਾਰ ਵਿਅਕਤੀ ਦੇ ਦਾਅਵੇ ਹੁੰਦੇ ਹਨ। ਦਾਅਵੇ ਦਾ ਮਤਲਬ ਹੁੰਦਾ ਹੈ ਕਲੇਮ। ਜਿਵੇਂ ਆਪਾਂ ਕਹਿੰਦੇ ਮੈਂ ਇਸ ਗੱਲ ਦਾ ਦਾਅਵਾ ਕਰਦਾ, ਮਤਲਬ ਕਿ ਕਲੇਮ ਹੁੰਦੇ ਨੇ। ਜਿਹੜੇ ਅਧਿਕਾਰ ਨੇ ਉਹ ਵਿਅਕਤੀ ਦੇ ਕਲੇਮ ਹੁੰਦੇ ਨੇ, ਦਾਅਵੇ ਹੁੰਦੇ ਨੇ। ਦਾਅਵੇ ਮਤਲਬ ਕਿ ਆਪਾਂ ਜਿਹੜੇ ਵਿਅਕਤੀ ਆ, ਆਪਾਂ ਜਿਹੜੇ ਲੋਕ ਆ, ਆਪਾਂ ਆਪਣੇ ਅਧਿਕਾਰਾਂ ਦੀ ਮੰਗ ਕਰ ਸਕਦੇ ਹਾਂ, ਆਪਾਂ ਦਾਅਵਾ ਕਰ ਸਕਦੇ ਹਾਂ ਆਪਣੇ ਅਧਿਕਾਰਾਂ ਦਾ। ਆਪਾਂ ਅਦਾਲਤ ਦੇ ਵਿੱਚ ਪੇਸ਼ ਹੋ ਸਕਦੇ ਹਾਂ ਕਿ ਸਾਨੂੰ ਆਹ ਅਧਿਕਾਰ ਮਿਲਣਾ ਚਾਹੀਦਾ, ਤੇ ਜਿਹੜੀ ਅਦਾਲਤ ਹੈ ਉਹ ਆਪਾਂ ਨੂੰ ਉਹ ਅਧਿਕਾਰ ਹੈ ਜਿਹੜੀ ਉਹ ਮਤਲਬ ਕਿ ਦੇ ਸਕਦੀ ਹੈ, ਆਪਣੇ ਹੱਕ 'ਚ ਫੈਸਲਾ ਸੁਣਾ ਸਕਦੀ ਹੈ। ਇਸ ਲਈ ਅਧਿਕਾਰ ਆਪਣੇ ਦਾਅਵੇ ਨੇ, ਆਪਾਂ ਕਲੇਮ ਕਰ ਸਕਦੇ ਹਾਂ ਇਹਨਾਂ ਦੀ।
ਥਰਡ ਹੈ, ਰਾਜ ਅਧਿਕਾਰਾਂ ਨੂੰ ਮਾਨਤਾ ਦਿੰਦਾ ਹੈ ਅਤੇ ਲਾਗੂ ਕਰਦਾ ਹੈ। ਹੁਣ ਜਿਹੜਾ ਰਾਜ ਹੈ, ਮੰਨ ਲਓ ਦੇਸ਼ ਹੈ, ਦੇਸ਼ ਦੀ ਸਰਕਾਰ, ਕਾਨੂੰਨ ਚੱਲ ਰਿਹਾ ਹੈ, ਉਹ ਕੀ ਕਰਦਾ ਹੈ? ਸਭ ਤੋਂ ਪਹਿਲਾਂ ਆਪਾਂ ਆਪਣਾ ਅਧਿਕਾਰ ਪੇਸ਼ ਕਰਦੇ ਹਾਂ, ਹੈ ਨਾ, ਰਾਜ ਦੇ ਅੱਗੇ, ਦੇਸ਼ ਅੱਗੇ। ਤਾਂ ਉਦੋਂ ਬਾਅਦ ਜਿਹੜਾ ਰਾਜ ਹੈ, ਕਾਨੂੰਨ ਹੈ, ਉਹ ਦੇਖਦਾ ਕਿ ਇਹ ਅਧਿਕਾਰ ਇਹਨਾਂ ਦਾ ਸਹੀ ਹੈ ਜਾਂ ਗਲਤ ਹੈ, ਕਿ ਇਹ ਅਧਿਕਾਰ ਕਿਤੇ ਗਲਤ ਵਰਤੋਂ ਤਾਂ ਨਹੀਂ ਇਸ ਅਧਿਕਾਰ ਦੀ ਹੋਵੇਗੀ। ਜੇਕਰ ਉਹ ਅਧਿਕਾਰ ਸਹੀ ਹੈ, ਸਾਰੇ ਸਮਾਜ ਲਈ ਢੁਕਵਾਂ ਹੈ, ਸਾਰੇ ਸਮਾਜ ਦੇ ਵਿਕਾਸ ਦੇ ਲਈ ਵਧੀਆ ਹੈ, ਤਾਂ ਫਿਰ ਜਿਹੜਾ ਰਾਜ ਹੈ ਉਹ ਅਧਿਕਾਰ ਨੂੰ ਮਾਨਤਾ ਦੇ ਦਿੰਦਾ ਕਿ ਹਾਂਜੀ, ਇਹ ਅਧਿਕਾਰ ਤੁਹਾਨੂੰ ਦਿੱਤਾ, ਤੇ ਉਸ ਤੋਂ ਬਾਅਦ ਉਹ ਲਾਗੂ ਕਰਦਾ, ਸਾਰੇ ਦੇਸ਼ ਵਾਸੀਆਂ ਤੇ ਲਾਗੂ ਹੁੰਦਾ। ਇਹ ਨਹੀਂ ਹੈ ਕਿ ਕੁਝ ਕੁ ਵਿਅਕਤੀਆਂ ਲਈ ਉਹ ਅਧਿਕਾਰ ਹੁੰਦਾ, ਨਾ, ਜਿੰਨੇ ਵੀ ਦੇਸ਼ ਦੇ ਨਾਗਰਿਕ ਹੁੰਦੇ ਨੇ, ਸਾਰਿਆਂ ਦੇ ਲਈ ਉਹ ਅਧਿਕਾਰ ਲਾਗੂ ਹੋ ਜਾਂਦਾ ਹੈ। ਅਗਲਾ ਹੈਗਾ ਆਪਣਾ ਪੁਆਇੰਟ ਚੌਥਾ, ਅਧਿਕਾਰ ਸਮਾਜ ਦੁਆਰਾ ਪ੍ਰਵਾਨਿਤ ਹੁੰਦੇ ਨੇ। ਸਮਾਜ ਦੁਆਰਾ ਪ੍ਰਮਾਣਿਤ ਦਾ ਮਤਲਬ ਇਹ ਹੈ ਕਿ ਮੰਨ ਲਓ ਕੋਈ ਅਧਿਕਾਰ ਹੈ, ਹੁਣ ਮੰਨ ਲਓ ਕਿਸੇ ਵਿਅਕਤੀ ਨੇ ਬੋਲਤਾ ਕਿ ਸਾਨੂੰ ਆਹ ਅਧਿਕਾਰ ਚਾਹੀਦਾ, ਉਹ ਅਧਿਕਾਰ ਪੂਰੇ ਸਮਾਜ ਦੇ ਲਈ ਹੋਣਾ ਚਾਹੀਦਾ, ਇਹ ਨਹੀਂ ਕਿ ਕਿਸੇ ਇੱਕ ਵਿਅਕਤੀ ਦੇ ਲਈ। ਸਮਾਜ ਦੁਆਰਾ ਉਸ ਅਧਿਕਾਰ ਨੂੰ ਪ੍ਰਮਾਣਿਤ, ਮਤਲਬ ਕਿ ਪ੍ਰਵਾਨਗੀ ਮਿਲਣੀ ਚਾਹੀਦੀ ਹੈ। ਜਿਹੜਾ ਪੂਰਾ ਸਮਾਜ ਹੈ, ਪੂਰੇ ਸਮਾਜ ਦੇ ਹੱਕ ਦੇ ਵਿੱਚ ਹੋਵੇ ਔਰ ਪੂਰਾ ਸਮਾਜ ਸਹਿਮਤ ਹੋਵੇ ਵੀ ਹਾਂ, ਇਹ ਅਧਿਕਾਰ ਸਾਨੂੰ ਮਿਲਣਾ ਚਾਹੀਦਾ। ਜੇਕਰ ਇਸ ਤਰ੍ਹਾਂ ਹੁੰਦਾ ਕਿ ਅੱਧੇ ਕੁ ਲੋਕ ਤਾਂ ਸਹਿਮਤ ਨੇ ਇਹ ਅਧਿਕਾਰ ਹੋਣਾ ਚਾਹੀਦਾ, ਅੱਧੇ ਲੋਕ ਉਸ ਦੇ ਖਿਲਾਫ ਨੇ, ਫਿਰ ਉਹ ਅਧਿਕਾਰ ਹੈ ਜਿਹੜਾ ਉਹ ਪ੍ਰਵਾਨ ਨਹੀਂ ਹੁੰਦਾ। ਪੂਰੇ ਸਮਾਜ ਦੇ ਲਈ ਅਧਿਕਾਰ ਪ੍ਰਵਾਨ ਹੋਣਾ ਚਾਹੀਦਾ, ਪੂਰਾ ਸਮਾਜ ਹੈ ਜਿਹੜਾ ਉਸ ਦੇ ਹੱਕ ਵਿੱਚ ਹੋਣਾ ਚਾਹੀਦਾ, ਫਿਰ ਹੀ ਉਹ ਅਧਿਕਾਰ ਅੱਗੇ ਪਾਸ ਹੁੰਦਾ। ਠੀਕ ਹੈ। ਅੱਗਾ ਹੈਗਾ ਆਪਣਾ ਪੰਜਵਾਂ ਪੁਆਇੰਟ, ਅਧਿਕਾਰ ਸੀਮਿਤ ਹੁੰਦੇ ਨੇ। ਅਧਿਕਾਰ ਸੀਮਿਤ ਦਾ ਮਤਲਬ ਕਿ ਅਧਿਕਾਰਾਂ ਦੀ ਲਿਮਿਟੇਸ਼ਨਸ ਹੁੰਦੀਆਂ ਨੇ। ਲਿਮਿਟੇਸ਼ਨਸ ਮੈਂ ਦੱਸਦਾ, ਅਧਿਕਾਰ ਆਪਾਂ ਨੂੰ ਕੋਈ ਮੰਨ ਲਓ ਦੇਤਾ, ਹਰ ਇੱਕ ਅਧਿਕਾਰ ਦੀ ਕੋਈ ਨਾ ਕੋਈ ਸੀਮਾ ਹੁੰਦੀ ਹੈ। ਜਿਵੇਂ ਮੰਨ ਲਓ ਆਪਾਂ ਨੂੰ ਤੁਰਨ ਫਿਰਨ ਦਾ ਅਧਿਕਾਰ ਹੈ, ਆਪਾਂ ਦੇਸ਼ ਦੇ ਵਿੱਚ ਕਿਤੇ ਵੀ ਤੁਰ ਫਿਰ ਸਕਦੇ ਹਾਂ, ਹਨਾ, ਤੁਰ ਫਿਰ ਸਕਦੇ ਹਾਂ ਕਿਤੇ ਵੀ, ਬਟ ਉੱਥੇ ਵੀ ਇੱਕ ਸੀਮਾ ਹੁੰਦੀ ਹੈ ਜਿੱਥੇ ਮਤਲਬ ਕਾਨੂੰਨ ਦੁਆਰਾ ਕੋਈ ਪਾਬੰਦੀ ਲਾਈ ਗਈ ਹੈ ਵੀ ਤੁਸੀਂ ਆਹ ਏਰੀਏ ਦੇ ਵਿੱਚ ਨਹੀਂ ਤੁਰ ਕੇ ਜਾਣਾ, ਆਪਾਂ ਉੱਥੇ ਤੁਰ ਕੇ ਨਹੀਂ ਜਾ ਸਕਦੇ। ਆਪਾਂ ਇਹ ਨਹੀਂ ਕਹਿ ਸਕਦੇ ਕਿ ਕਾਨੂੰਨ ਨੇ ਪਾਬੰਦੀ ਲਾਈ ਹੋਵੇ, ਸਾਨੂੰ ਤਾਂ ਤੁਰਨ ਫਿਰਨ ਦਾ ਅਧਿਕਾਰ ਹੈ, ਅਸੀਂ ਤਾਂ ਜਾਵਾਂਗੇ। ਨਹੀਂ, ਇਸ ਲਈ ਅਧਿਕਾਰਾਂ ਦੀ ਕੋਈ ਲਿਮਟ ਵੀ ਹੁੰਦੀ ਹੈ। ਜਿਵੇਂ ਮੰਨ ਲਓ ਬੋਲਣ ਦਾ ਅਧਿਕਾਰ ਹੈ ਆਪਾਂ ਨੂੰ, ਆਪਾਂ ਕੁਝ ਵੀ ਬੋਲ ਸਕਦੇ ਹਾਂ, ਪਰ ਉੱਥੇ ਵੀ ਲਿਮਟ ਹੈ ਇੱਕ। ਆਪਾਂ ਇਹ ਨਹੀਂ ਹੈ ਕਿ ਕਿਸੇ ਦੇ ਬਾਰੇ ਆਪਾਂ ਬਿਨਾਂ ਸਬੂਤ ਤੋਂ ਵੈਸੇ ਹੀ ਕਿਸੇ ਦੀ ਆਪਾਂ ਇੱਜ਼ਤ ਹੈ ਜਿਹੜੀ ਉਹ ਮਤਲਬ ਉਛਾਲਦੇ ਫਿਰੀ ਜਾਵਾਂਗੇ। ਨਹੀਂ, ਉਹ ਉੱਥੇ ਲਿਮਿਟੇਸ਼ਨਸ ਹੋ ਜਾਂਦੀਆਂ ਨੇ, ਅਦਰਵਾਈਜ਼ ਆਪਣੇ ਤੇ ਕੇਸ ਬਣ ਸਕਦਾ। ਇਸ ਲਈ ਜਿਹੜੇ ਅਧਿਕਾਰ ਨੇ ਸੀਮਿਤ ਵੀ ਹੁੰਦੇ ਨੇ, ਹਨਾ। ਛੇਵਾਂ, ਅਧਿਕਾਰ ਸਭ ਲਈ ਸਮਾਨ ਹੁੰਦੇ ਨੇ। ਸਮਾਨ ਮਤਲਬ ਇਕੁਅਲ, ਸਭ ਲਈ ਇੱਕ ਸਮਾਨ ਹੁੰਦੇ ਨੇ, ਇਹ ਵੀ ਕਹਿ ਸਕਦੇ ਹੋ। ਇਹ ਤਾਂ ਬਿਲਕੁਲ ਈਜ਼ੀ ਦਾ ਪੁਆਇੰਟ ਹੈ, ਜਿਵੇਂ ਮਰਜ਼ੀ ਲਿਖ ਦਿਓ ਵੀ ਜਿਹੜੇ ਅਧਿਕਾਰ ਹੁੰਦੇ ਨੇ ਕਿਸੇ ਇੱਕ ਵਿਅਕਤੀ ਲਈ ਨਹੀਂ ਹੁੰਦੇ, ਸਮਾਜ ਦੇ ਸਾਰੇ ਲੋਕਾਂ ਲਈ ਬਰਾਬਰ ਹੁੰਦੇ ਨੇ ਅਧਿਕਾਰ। ਸੱਤਵਾਂ, ਅਧਿਕਾਰ ਸਮੇਂ ਅਤੇ ਸਥਿਤੀ ਅਨੁਸਾਰ ਬਦਲਦੇ ਰਹਿੰਦੇ ਹਨ। ਬਿਲਕੁਲ ਠੀਕ ਹੈ, ਕਿਉਂਕਿ ਜਿਹੜੇ ਆਪਣੇ ਅਧਿਕਾਰ ਨੇ, ਬੋਲਣ ਦਾ ਅਧਿਕਾਰ, ਤੁਰਨ ਫਿਰਨ ਦਾ ਅਧਿਕਾਰ, ਵੋਟ ਦੇਣ ਦਾ ਅਧਿਕਾਰ, ਹੋਰ ਵੀ ਕਾਫੀ ਅਧਿਕਾਰ ਨੇ, ਹਨਾ। ਜਿਹੜੇ ਅਧਿਕਾਰ ਨੇ ਇਹ ਸਮੇਂ ਅਤੇ ਸਥਿਤੀਆਂ ਦੇ ਮੁਤਾਬਕ ਬਦਲਦੇ ਵੀ ਰਹਿੰਦੇ ਨੇ, ਕਿਉਂਕਿ ਆਪਾਂ ਨੂੰ ਹੋ ਸਕਦਾ ਹੈ ਅੱਜ ਤੋਂ 50 ਸਾਲ ਬਾਅਦ ਕੋਈ ਅਜਿਹਾ ਸਮਾਂ ਆਵੇ, ਆਪਾਂ ਨੂੰ ਕੋਈ ਹੋਰ ਨਵੇਂ ਅਧਿਕਾਰ ਦੀ ਜ਼ਰੂਰਤ ਪਵੇ, ਜਾਂ ਫਿਰ ਅਜਿਹਾ ਸਮਾਂ ਆਵੇ ਜਿਹੜਾ ਕੋਈ ਪੁਰਾਣਾ ਅਧਿਕਾਰ ਹੈ ਉਸ ਨੂੰ ਮਤਲਬ ਕਿ ਖਾਰਜ ਕਰਨਾ ਪਵੇ। ਤਾਂ ਸਮੇਂ ਅਤੇ ਸਥਿਤੀਆਂ ਮੁਤਾਬਕ ਅਧਿਕਾਰ ਬਦਲਦੇ ਰਹਿੰਦੇ ਨੇ।
ਅਗਲਾ ਅੱਠਵਾਂ ਪੁਆਇੰਟ ਹੈ, ਅਧਿਕਾਰ ਉਚਿਤ ਅਤੇ ਨੈਤਿਕ ਹੁੰਦੇ ਨੇ। ਇਹ ਬਹੁਤ ਇੰਪੋਰਟੈਂਟ ਪੁਆਇੰਟ ਹੈ। ਜਿਹੜੇ ਅਧਿਕਾਰ ਨੇ ਉਹ ਉਚਿਤ ਹੁੰਦੇ ਨੇ, ਉਚਿਤ ਮਤਲਬ ਕਿ ਢੁਕਵੇਂ, ਅਤੇ ਨੈਤਿਕ ਹੁੰਦੇ ਨੇ। ਨੈਤਿਕ ਮਤਲਬ ਕਿ ਜਿਹੜੇ ਕਿ ਆਪਣੇ ਸਮਾਜ ਦੇ ਪੱਖ ਵਿੱਚ ਹੋਣ। ਹੁਣ ਦੇਖੋ, ਜੇਕਰ ਆਪਾਂ ਕਹੀਏ ਕਿ ਸਾਨੂੰ ਜੂਆ ਖੇਡਣ ਦਾ ਅਧਿਕਾਰ ਚਾਹੀਦਾ, ਤਾਂ ਉਹ ਜਿਹੜਾ ਅਧਿਕਾਰ ਹੈ ਆਪਣੇ ਲਈ ਉਚਿਤ ਨਹੀਂ ਹੈਗਾ ਤੇ ਨੈਤਿਕ ਵੀ ਨਹੀਂ ਹੈਗਾ ਸਮਾਜ ਦੇ, ਕਿਉਂਕਿ ਬੁਰੀ ਗੱਲ ਹੈ ਉਹ, ਇਸ ਦੇ ਨਾਲ ਆਪਣਾ ਨੁਕਸਾਨ ਹੁੰਦਾ। ਜਾਂ ਆਪਾਂ ਕਹੀਏ ਕਿ ਸਾਨੂੰ ਸੱਟਾ ਲਾਉਣ ਦਾ ਅਧਿਕਾਰ ਚਾਹੀਦਾ ਹੈ ਨਾ, ਜੂਆ ਖੇਡਣ ਦਾ ਅਧਿਕਾਰ, ਜਾਂ ਕਹਿ ਦਈਏ ਆਪਾਂ ਸਾਨੂੰ ਆਤਮ ਹੱਤਿਆ ਕਰਨ ਦਾ ਅਧਿਕਾਰ ਚਾਹੀਦਾ ਵੀ ਅਸੀਂ ਕਦੋਂ ਵੀ ਆਤਮ ਹੱਤਿਆ ਕਰ ਸਕੀਏ, ਕਿਉਂਕਿ ਆਤਮ ਹੱਤਿਆ ਇੱਕ ਜੁਰਮ ਹੈ, ਇਹ ਆਪਣੇ ਲਈ ਉਚਿਤ ਨਹੀਂ ਹੈਗਾ, ਨੈਤਿਕ ਨਹੀਂ ਹੈਗਾ ਆਤਮ ਹੱਤਿਆ ਕਰਨੀ। ਇਸ ਲਈ ਇਹੋ ਜਿਹੇ ਅਧਿਕਾਰ ਜਿਹੜੇ ਉਹ ਆਪਾਂ ਨੂੰ ਨਹੀਂ ਦਿੱਤੇ ਜਾਂਦੇ। ਇਸ ਲਈ ਅਧਿਕਾਰ ਉਚਿਤ ਅਤੇ ਨੈਤਿਕ ਹੁੰਦੇ ਨੇ, ਇਹ ਵਾਲੇ ਅਧਿਕਾਰ ਨਹੀਂ ਹੁੰਦੇ ਜਿਨ੍ਹਾਂ ਨਾਲ ਆਪਾਂ ਲੋਕਾਂ ਨੂੰ ਮਤਲਬ ਕਿ ਆਪਾਂ ਕਹਿ ਸਕਦੇ ਹਾਂ ਕਿ ਨੁਕਸਾਨ ਹੋਵੇ, ਉਹ ਅਧਿਕਾਰ ਨਹੀਂ ਹੁੰਦੇ। ਨੌਵਾਂ ਪੁਆਇੰਟ ਹੈ, ਅਧਿਕਾਰਾਂ ਦਾ ਕਲਿਆਣਕਾਰੀ ਸਰੂਪ। ਬਿਲਕੁਲ ਸਿੰਪਲ ਹੈ, ਅਧਿਕਾਰਾਂ ਦਾ ਕਲਿਆਣਕਾਰੀ ਸਰੂਪ ਹੋਣਾ ਚਾਹੀਦਾ, ਜਾਂ ਕਹਿ ਲਓ ਕਿ ਅਧਿਕਾਰਾਂ ਦਾ ਜਿਹੜਾ ਸਰੂਪ ਹੈ ਉਹ ਕਲਿਆਣਕਾਰੀ ਹੁੰਦਾ। ਕਲਿਆਣਕਾਰੀ ਦਾ ਮਤਲਬ ਕਿ ਜਿੰਨਾ ਵੀ ਆਪਣਾ ਸਮਾਜ ਹੈ, ਸਾਰੇ ਸਮਾਜ ਦੇ ਲੋਕਾਂ ਦੇ ਲਈ ਕਲਿਆਣਕਾਰੀ ਹੁੰਦਾ। ਅਧਿਕਾਰ ਸਿਰਫ ਆਪਾਂ ਨੂੰ ਉਹ ਮਿਲਦੇ ਨੇ ਜਿਨ੍ਹਾਂ ਦੇ ਨਾਲ ਆਪਣਾ ਵਿਕਾਸ ਹੋਵੇ, ਆਪਣਾ ਭਲਾ ਹੋਵੇ। ਜਿਵੇਂ ਮੰਨ ਲਓ ਜੂਆ ਖੇਡਣ ਦਾ ਅਧਿਕਾਰ ਹੈ, ਤਾਂ ਜੂਆ ਖੇਡਣ ਦਾ ਅਧਿਕਾਰ ਨਹੀਂ, ਸੌਰੀ, ਜੂਆ ਖੇਡਣ ਦਾ ਜਿਹੜਾ ਆਪਾਂ ਨੂੰ ਅਧਿਕਾਰ ਨਹੀਂ ਦਿੱਤਾ ਜਾ ਸਕਦਾ, ਕਿਉਂਕਿ ਉਹ ਕਲਿਆਣਕਾਰੀ ਨਹੀਂ ਹੈਗਾ, ਉਸ ਨਾਲ ਵਿਕਾਸ ਥੋੜੀ ਹੋਊ, ਉਸ ਨਾਲ ਤਾਂ ਨੁਕਸਾਨ ਹੋਊਗਾ। ਇਸ ਲਈ ਅਧਿਕਾਰ ਜਿਹੜੇ ਕਲਿਆਣਕਾਰੀ ਹੁੰਦੇ ਨੇ, ਉਸ ਨਾਲ ਭਲਾ ਹੁੰਦਾ, ਨੁਕਸਾਨ ਨਹੀਂ ਹੁੰਦਾ। 10ਵਾਂ ਪੁਆਇੰਟ ਹੈ, ਅਧਿਕਾਰ ਅਤੇ ਕਰਤੱਵ ਵਿੱਚ ਗੂੜਾ ਸੰਬੰਧ ਹੁੰਦਾ। ਬਿਲਕੁਲ ਦੇਖੋ, ਅਧਿਕਾਰ ਅਤੇ ਕਰਤੱਵ ਨਾਲ ਨਾਲ ਚੱਲਦੇ ਰਹਿੰਦੇ ਨੇ। ਅਧਿਕਾਰ ਤੇ ਕਰਤੱਵ ਦੇ ਵਿੱਚ ਗੂੜਾ ਸੰਬੰਧ ਹੁੰਦਾ, ਕਿਉਂਕਿ ਜਿਹੜਾ ਇੱਕ ਬੰਦੇ ਦਾ ਅਧਿਕਾਰ ਹੈ ਉਹ ਦੂਸਰੇ ਬੰਦੇ ਦਾ ਕਰਤੱਵ ਹੈ, ਔਰ ਜਿਹੜਾ ਦੂਸਰੇ ਬੰਦੇ ਦਾ ਅਧਿਕਾਰ ਹੈ ਉਹ ਉਸ ਬੰਦੇ ਦਾ ਕਰਤੱਵ ਹੈ। ਦੇਖੋ ਮੈਂ ਸਮਝਾਉਣਾ, ਜਿਹੜਾ ਮੇਰਾ ਅਧਿਕਾਰ ਹੈ ਉਹ ਮੇਰੇ ਸਾਹਮਣੇ ਵਾਲੇ ਬੰਦੇ ਦਾ ਕਰਤੱਵ ਹੈ, ਜਿਹੜਾ ਸਾਹਮਣੇ ਵਾਲੇ ਬੰਦੇ ਦਾ ਅਧਿਕਾਰ ਹੈ ਉਹ ਮੇਰਾ ਕਰਤੱਵ ਹੈ। ਕਿਸ ਤਰ੍ਹਾਂ? ਮੰਨ ਲਓ ਮੈਨੂੰ ਘੁੰਮਣ ਫਿਰਨ ਦਾ ਅਧਿਕਾਰ ਹੈ, ਠੀਕ ਹੈ, ਤਾਂ ਮੈਂ ਘੁੰਮ ਘੁੰਮ ਫਿਰ ਸਕਦਾ, ਤਾਂ ਸਾਹਮਣੇ ਵਾਲੇ ਬੰਦੇ ਦਾ ਇਹ ਕਰਤੱਵ ਹੈ ਕਿ ਉਹ ਮੈਨੂੰ ਘੁੰਮਣ ਫਿਰਨ ਦੇਵੇ, ਮੈਨੂੰ ਰੋਕੇ ਟੋਕੇ ਨਾ। ਦੂਸਰਾ ਮੰਨ ਲਓ ਸਾਹਮਣੇ ਵਾਲਾ ਬੰਦਾ ਹੈ, ਮੰਨ ਲਓ ਉਸ ਨੂੰ ਬੋਲਣ ਦਾ ਅਧਿਕਾਰ ਹੈ, ਤਾਂ ਮੇਰਾ ਇਹ ਕਰਤੱਵ ਹੈ ਕਿ ਮੈਂ ਉਸ ਨੂੰ ਬੋਲਣ ਦੇਵਾਂ, ਉਸ ਨੂੰ ਰੋਕਾਂ ਟੋਕਾਂ ਨਾ। ਮਤਲਬ ਇੱਕ ਜਣੇ ਦਾ ਅਧਿਕਾਰ ਹੈ ਜਿਹੜਾ ਦੂਸਰੇ ਦਾ ਉਹ ਕਰਤੱਵ ਬਣ ਜਾਂਦਾ ਹੈ, ਔਰ ਦੂਸਰੇ ਦਾ ਅਧਿਕਾਰ ਪਹਿਲੇ ਦਾ ਕਰਤੱਵ ਬਣ ਜਾਂਦਾ ਹੈ। ਤਾਂ ਇਸ ਤਰ੍ਹਾਂ ਇਹ ਸੀ ਆਪਣੇ ਅਧਿਕਾਰਾਂ ਦੇ ਮੁੱਖ ਤੱਤ ਵੀ ਆ ਸਕਦੇ ਨੇ, ਸਰੂਪ ਤੇ ਵਿਸ਼ੇਸ਼ਤਾਵਾਂ। ਇਹ 10 ਦੇ 10 ਪੁਆਇੰਟ ਕਰਨੇ ਨੇ। ਐਂਡ ਤੇ ਸਿੱਟਾ। ਸਿੱਟਾ ਮੈਂ ਤੁਹਾਨੂੰ ਹਰ ਵਾਰ ਦੇਖੋ ਮੈਨੂੰ ਦੱਸਣ ਦੀ ਜ਼ਰੂਰਤ ਨਹੀਂ, ਤੁਸੀਂ ਸ਼ੁਰੂ ਜਿਹੜਾ ਸਿੱਟਾ ਸਿਰਫ ਇੱਥੋਂ ਕਰਿਆ ਕਰੋ। ਇਸ ਤਰ੍ਹਾਂ ਉੱਪਰ ਲਿਖੇ ਵਿਚਾਰਾਂ ਦੇ ਅਨੁਸਾਰ ਅਸੀਂ ਕਹਿ ਸਕਦੇ ਹਾਂ ਕਿ, ਉਸ ਤੋਂ ਬਾਅਦ ਬਸ ਜਿਹੜੇ ਜਿਹੜੇ ਮੇਨ ਮੇਨ ਪੁਆਇੰਟ ਨੇ ਉਹ ਲਿਖ ਦਿਓ ਕਿ ਅਧਿਕਾਰ ਸਾਡੇ ਲਈ ਵਿਕਾਸਕਾਰੀ ਹੁੰਦੇ ਨੇ, ਅਧਿਕਾਰ ਉਚਿਤ ਹੁੰਦੇ ਨੇ, ਨੈਤਿਕ ਹੁੰਦੇ ਨੇ, ਅਧਿਕਾਰਾਂ ਦਾ ਗਲਤ ਪ੍ਰਯੋਗ ਨਹੀਂ ਕਰਨਾ ਚਾਹੀਦਾ, ਕਾਨੂੰਨ ਸਾਨੂੰ ਜਿਹੜੇ ਸਾਡੇ ਲਈ ਲਾਭਦਾਇਕ ਨਹੀਂ ਹੈਗੇ ਕੰਮ ਉਹਨਾਂ ਲਈ ਅਧਿਕਾਰ ਨਹੀਂ ਦਿੰਦਾ। ਕੁਝ ਵੀ ਲਿਖ ਦਿਓ। ਇਹ ਤੁਸੀਂ ਸਿੱਟੇ ਦੇ ਵਿੱਚ 5 ਜਾਂ 4 ਲਾਈਨਾਂ ਦੇ ਵਿੱਚ ਵੀ ਤੁਸੀਂ ਸਿੱਟਾ ਜਿਹੜਾ ਉਹ ਤੁਸੀਂ ਲਿਖ ਸਕਦੇ ਹੋ। ਐਂਡ ਇਸ ਤੋਂ ਅੱਗੇ ਹੁਣ ਆਪਾਂ ਗੱਲ ਕਰਦੇ ਹਾਂ ਅਧਿਕਾਰਾਂ ਦਾ ਵਰਗੀਕਰਨ ਜਾਂ ਫਿਰ ਕਿਸਮਾਂ, ਮਤਲਬ ਕਿ ਅਗਲਾ ਪੁਆਇੰਟ ਇਹ ਹੋ ਸਕਦਾ ਹੈ, ਠੀਕ ਹੈ।
ਅਧਿਕਾਰਾਂ ਦਾ ਵਰਗੀਕਰਨ ਜਾਂ ਫਿਰ ਅਧਿਕਾਰਾਂ ਦੀਆਂ ਕਿਸਮਾਂ ਵੀ ਆਪਣੇ ਤੋਂ ਪੁੱਛਿਆ ਜਾ ਸਕਦਾ ਹੈ। ਬਟ ਜਿਹੜਾ ਸ਼ੁਰੂਆਤ ਦੇ ਵਿੱਚ ਮੈਂ ਤੁਹਾਨੂੰ ਤਿੰਨ ਚਾਰ ਲਾਈਨਾਂ ਕਿਹਾ ਹੈ ਨਾ, ਉਹ ਤੁਸੀਂ ਜ਼ਰੂਰ ਮਤਲਬ ਹਰ ਇੱਕ ਕੁਐਸਚਨ ਦੇ ਵਿੱਚ ਤੁਸੀਂ ਨੇ ਲਿਖਣੀਆਂ ਨੇ ਸਟਾਰਟਿੰਗ ਦੇ ਵਿੱਚ। ਹੁਣ ਅਧਿਕਾਰਾਂ ਦਾ ਵਰਗੀਕਰਨ ਵੀ ਕਹਿ ਸਕਦੇ, ਕਿਸਮਾਂ ਵੀ, ਵੀ ਅਧਿਕਾਰਾਂ ਦੀਆਂ ਕਿੰਨੇ ਪ੍ਰਕਾਰ ਦੇ ਅਧਿਕਾਰ ਨੇ। ਸਭ ਤੋਂ ਪਹਿਲਾਂ ਦੇਖੋ, ਇਹ ਅਧਿਕਾਰ ਨੇ, ਅਧਿਕਾਰਾਂ ਦੀ ਅੱਗੇ ਕਿਸਮਾਂ। ਮੇਨ ਜਿਹੜੀਆਂ ਅਧਿਕਾਰਾਂ ਦੀ ਅੱਗੇ ਕਿਸਮਾਂ ਨੇ, ਉਹ ਚਾਰ ਪ੍ਰਕਾਰ ਦੀਆਂ ਕਿਸਮਾਂ ਪੇਸ਼ ਕੀਤੀਆਂ ਨੇ। ਸਭ ਤੋਂ ਪਹਿਲਾਂ ਕੁਦਰਤੀ ਅਧਿਕਾਰ, ਉਸ ਤੋਂ ਅੱਗੇ ਹੈਗੇ ਨੇ ਨੈਤਿਕ ਅਧਿਕਾਰ, ਉਸ ਤੋਂ ਅਗਲੇ ਹੈਗੇ ਨੇ ਮੌਲਿਕ ਅਧਿਕਾਰ ਐਂਡ ਲਾਸਟ ਹੈਗੇ ਨੇ ਕਾਨੂੰਨੀ ਅਧਿਕਾਰ। ਅਤੇ ਜਿਹੜੇ ਕਾਨੂੰਨੀ ਅਧਿਕਾਰ ਨੇ, ਇਹਨਾਂ ਨੂੰ ਅੱਗੇ ਤਿੰਨ ਪਾਰਟਸ ਦੇ ਵਿੱਚ ਅੱਗੇ ਦੁਬਾਰਾ ਵੰਡਿਆ ਗਿਆ ਹੈ। ਕਾਨੂੰਨੀ ਅਧਿਕਾਰ ਦੇ ਵਿੱਚ ਪਹਿਲਾ ਹੈਗਾ ਸਮਾਜਿਕ ਅਧਿਕਾਰ, ਦੂਸਰਾ ਆਰਥਿਕ ਅਧਿਕਾਰ ਐਂਡ ਤੀਸਰਾ ਹੈਗਾ ਰਾਜਨੀਤਿਕ ਅਧਿਕਾਰ। ਹੁਣ ਆਪਾਂ ਸਾਰਿਆਂ ਦੀ ਇਕੱਲੇ ਇਕੱਲੇ ਦੀ ਮਤਲਬ ਆਪਾਂ ਇਹਨਾਂ ਨੂੰ ਸੰਖੇਪ ਦੇ ਵਿੱਚ ਆਪਾਂ ਇਹਨਾਂ ਬਾਰੇ ਜਾਣਦੇ ਹਾਂ। ਸਭ ਤੋਂ ਪਹਿਲਾਂ ਆਪਾਂ ਕੁਦਰਤੀ ਅਧਿਕਾਰ, ਨੈਤਿਕ ਅਧਿਕਾਰ ਤੇ ਮੌਲਿਕ ਅਧਿਕਾਰ ਦੀ ਗੱਲ ਕਰਾਂਗੇ ਤਿੰਨਾਂ ਦੀ, ਕਿਉਂਕਿ ਕਾਨੂੰਨੀ ਅਧਿਕਾਰ ਦੇ ਵਿੱਚ ਅੱਗੇ ਤਿੰਨ ਅਧਿਕਾਰ ਨੇ, ਉਹ ਆਪਾਂ ਬਾਅਦ ਦੇ ਵਿੱਚ ਗੱਲ ਕਰਦੇ ਹਾਂ ਉਹਨਾਂ ਦੀ, ਹਨਾ, ਮਤਲਬ ਅੱਗੇ ਕਰਾਂਗੇ, ਇੱਥੇ ਜਗ੍ਹਾ ਥੋੜੀ ਜਿਹੀ ਘੱਟ ਹੋਣ ਦੇ ਕਾਰਨ। ਸਭ ਤੋਂ ਪਹਿਲਾਂ ਹੈ ਕੁਦਰਤੀ ਅਧਿਕਾਰ। ਕੁਦਰਤੀ ਅਧਿਕਾਰ ਉਹ ਹੁੰਦੇ ਨੇ ਵਿਦਵਾਨਾਂ ਦੇ ਮੁਤਾਬਕ ਕਿ ਜਿਹੜੇ ਸਾਨੂੰ ਕੁਦਰਤ ਦੇ ਵੱਲੋਂ ਦਿੱਤੇ ਗਏ ਨੇ। ਕਹਿਣ ਦਾ ਮਤਲਬ ਕੀ ਹੈ ਕਿ ਜਦੋਂ ਆਪਾਂ ਇਸ ਧਰਤੀ ਦੇ ਉੱਪਰ ਆਇਆ ਸੀ ਇਨਸਾਨ, ਉਦੋਂ ਕੋਈ ਰਾਜ ਨਹੀਂ ਹੁੰਦਾ ਸੀ, ਕੋਈ ਕਾਨੂੰਨ ਨਹੀਂ ਹੁੰਦਾ ਸੀ। ਜਿਹੜੇ ਅਧਿਕਾਰ ਨੇ ਕੁਦਰਤ ਵੱਲੋਂ ਸਾਨੂੰ ਦਿੱਤੇ ਗਏ ਸੀਗੇ। ਮੇਨ ਤਿੰਨ ਅਧਿਕਾਰ ਨੇ ਇਹ ਮੁੱਖ। ਇੱਕ ਤਾਂ ਜੀਵਨ ਦਾ ਅਧਿਕਾਰ, ਸਾਨੂੰ ਜੀਵਨ ਜਿਉਣ ਦਾ ਅਧਿਕਾਰ ਕੁਦਰਤ ਵੱਲੋਂ ਮਿਲਿਆ। ਦੂਸਰਾ ਸੰਪਤੀ ਦਾ ਅਧਿਕਾਰ, ਅਸੀਂ ਆਪਣੀ ਮਨਮਰਜ਼ੀ ਦੇ ਮੁਤਾਬਕ ਅਸੀਂ ਜਿਹੜੀ ਪ੍ਰਾਪਰਟੀ ਹੈ, ਸੰਪਤੀ ਅਸੀਂ ਇਕੱਠੀ ਕਰ ਸਕਦੇ ਹਾਂ, ਸਾਨੂੰ ਕੁਦਰਤ ਵੱਲੋਂ ਇਹ ਅਧਿਕਾਰ ਹੈ, ਸਾਡੇ ਤੋਂ ਕੋਈ ਖੋਹ ਨਹੀਂ ਸਕਦਾ। ਤੀਸਰਾ ਹੈ ਸੁਤੰਤਰਤਾ ਦਾ ਅਧਿਕਾਰ, ਮਤਲਬ ਕਿ ਅਸੀਂ ਕਿਸੇ ਦੂਸਰੇ ਪਰਸਨ ਦੇ ਅਸੀਂ ਗੁਲਾਮ ਨਹੀਂ ਹਾਂ, ਕੁਦਰਤ ਨੇ ਸਾਨੂੰ ਸੁਤੰਤਰ ਪੈਦਾ ਕੀਤਾ, ਅਸੀਂ ਸੁਤੰਤਰ ਹਾਂ। ਇਹ ਹੋ ਗਏ ਕੁਦਰਤੀ ਅਧਿਕਾਰ। ਹਾਲਾਂਕਿ ਜਿਹੜੇ ਕੁਦਰਤੀ ਅਧਿਕਾਰ ਨੇ, ਇਹ ਵੀ ਮੈਂ ਦੱਸਣਾ ਚਾਹੁੰਦਾ, ਜਿਹੜੇ ਆਧੁਨਿਕ ਸਮੇਂ ਦੇ ਵਿਦਵਾਨ ਨੇ ਉਹ ਕੁਦਰਤੀ ਅਧਿਕਾਰਾਂ ਨੂੰ ਜਗ੍ਹਾ ਨਹੀਂ ਦੇ ਰਹੇ ਅੱਜ ਕੱਲ੍ਹ ਦੇ ਮੁਤਾਬਕ। ਉਹ ਕਹਿੰਦੇ ਨੇ ਕਿ ਰਾਜ ਜਾਂ ਫਿਰ ਕਾਨੂੰਨ ਤੋਂ ਬਾਹਰ ਕੋਈ ਵੀ ਅਧਿਕਾਰ ਨਹੀਂ ਹੋ ਸਕਦੇ। ਜਿਹੜੇ ਇਹ ਵਾਲੇ ਅਧਿਕਾਰ ਵੀ ਨੇ, ਇਹਨਾਂ ਨੂੰ ਵੀ ਉਹਨਾਂ ਨੇ ਮਤਲਬ ਕਾਨੂੰਨ ਦੇ ਅੰਡਰ ਜਿਹੜੇ ਹੋਰ ਅਧਿਕਾਰਾਂ ਦੇ ਵਿੱਚ ਸ਼ਾਮਲ ਹੈ ਜਿਹੜਾ ਉਹ ਕੀਤਾ ਹੋਇਆ। ਅਗਲਾ ਹੈਗਾ ਨੈਤਿਕ ਅਧਿਕਾਰ। ਨੈਤਿਕ ਅਧਿਕਾਰ ਉਹ ਹੁੰਦੇ ਨੇ ਜਿਹੜੀਆਂ ਸਾਡੀਆਂ ਨੈਤਿਕ ਕਦਰਾਂ ਕੀਮਤਾਂ ਹੁੰਦੀਆਂ ਨੇ। ਨੈਤਿਕ ਅਧਿਕਾਰ ਇਹ ਹੁੰਦੇ ਨੇ, ਮੰਨ ਲਓ ਜਿਵੇਂ ਇੱਕ ਬੱਚਾ ਹੈ, ਇੱਕ ਬੱਚੇ ਦਾ ਇਹ ਨੈਤਿਕ ਅਧਿਕਾਰ ਹੈ ਕਿ ਉਸ ਦੇ ਮਾਤਾ-ਪਿਤਾ ਉਸ ਦਾ ਵਧੀਆ ਪਾਲਣ ਪੋਸ਼ਣ ਕਰਨ, ਉਸ ਨੂੰ ਵਧੀਆ ਐਜੂਕੇਸ਼ਨ ਦੇਣ, ਪੜ੍ਹਾਉਣ ਲਿਖਾਉਣ, ਹਨਾ, ਇਹ ਉਸ ਦਾ ਨੈਤਿਕ ਅਧਿਕਾਰ ਹੋ ਗਿਆ। ਔਰ ਜਿਹੜੇ ਬਜ਼ੁਰਗ ਨੇ, ਉਹਨਾਂ ਦਾ ਨੈਤਿਕ ਅਧਿਕਾਰ ਹੈ ਇਹ ਕਿ ਉਹਨਾਂ ਦੇ ਬੱਚੇ ਉਹਨਾਂ ਦੀ ਸੇਵਾ ਕਰਨ ਬੁਢਾਪੇ ਦੇ ਵਿੱਚ। ਇਹ ਹੋ ਗਏ ਇਸ ਤਰ੍ਹਾਂ ਦੇ, ਇਹ ਬੋਲਦੇ ਨੇ ਨੈਤਿਕ ਅਧਿਕਾਰ। ਤੀਸਰਾ ਹੈਗਾ ਮੌਲਿਕ ਅਧਿਕਾਰ। ਜਿਹੜੇ ਮੌਲਿਕ ਅਧਿਕਾਰ ਨੇ, ਇਹ ਸਾਡੇ ਸੰਵਿਧਾਨ ਦੇ ਵਿੱਚ ਦਰਜ ਨੇ, ਹਨਾ। 6 ਪ੍ਰਕਾਰ ਦੇ ਮੇਨ ਜਿਹੜੇ ਮੌਲਿਕ ਅਧਿਕਾਰ ਹੁੰਦੇ ਨੇ। ਸਭ ਤੋਂ ਪਹਿਲਾਂ ਹੈਗਾ ਸਮਾਨਤਾ ਦਾ ਅਧਿਕਾਰ। ਅੱਗੇ ਇਹ ਮੌਲਿਕ ਅਧਿਕਾਰ ਦੇ ਵਿੱਚ ਅੱਗੇ 6 ਜਿਹੜੇ ਅਧਿਕਾਰ ਤੁਸੀਂ ਲਿਖਣੇ ਨੇ, ਇਹ ਯਾਦ ਰੱਖਣੇ ਨੇ 6 ਦੇ 6। ਸਮਾਨਤਾ ਦਾ ਅਧਿਕਾਰ ਮਤਲਬ ਕਿ ਸਾਰੇ ਹੀ ਜਿਹੜੇ ਵਿਅਕਤੀ ਨੇ ਇੱਕ ਦੇਸ਼ ਦੇ ਵਿੱਚ ਰਹਿਣ ਵਾਲੇ, ਸਾਰੇ ਇੱਕ ਸਮਾਨ ਨੇ, ਕਿਸੇ ਨਾਲ ਕੋਈ ਭੇਦਭਾਵ ਨਹੀਂ ਕੀਤਾ ਜਾ ਸਕਦਾ।
ਸੁਤੰਤਰਤਾ ਦਾ ਅਧਿਕਾਰ, ਕੋਈ ਕਿਸੇ ਦਾ ਗੁਲਾਮ ਨਹੀਂ ਹੈ, ਸਾਰੇ ਸੁਤੰਤਰ ਨੇ। ਤੀਸਰਾ ਹੈਗਾ ਲੁੱਟ ਖਸੁੱਟ ਦੇ ਵਿਰੁੱਧ ਅਧਿਕਾਰ। ਜੇਕਰ ਕਿਸੇ ਦੀ ਲੁੱਟ ਖਸੁੱਟ ਕੀਤੀ ਜਾਂਦੀ ਹੈ ਤਾਂ ਉਹ ਬੰਦਾ ਅਦਾਲਤ ਦੇ ਵਿੱਚ ਪੇਸ਼ ਹੋ ਸਕਦਾ ਹੈ, ਉਸ ਦਾ ਅਧਿਕਾਰ ਹੈ ਇਹ, ਠੀਕ ਹੈ। ਚੌਥਾ ਹੈਗਾ ਧਾਰਮਿਕ ਸੁਤੰਤਰਤਾ ਦਾ ਅਧਿਕਾਰ। ਆਪਣੇ ਇੱਛਾ ਮੁਤਾਬਕ ਕੋਈ ਵੀ ਧਰਮ ਕੋਈ ਅਪਣਾ ਸਕਦਾ ਹੈ, ਕਿਸੇ ਵੀ ਧਰਮ ਨੂੰ ਮੰਨ ਸਕਦਾ ਹੈ, ਇਹ ਉਸ ਦਾ ਅਧਿਕਾਰ ਹੈ, ਉਸ ਨੂੰ ਮਜਬੂਰ ਨਹੀਂ ਕੀਤਾ ਜਾ ਸਕਦਾ। ਪੰਜਵਾਂ ਹੈ ਸੱਭਿਆਚਾਰਕ ਅਤੇ ਵਿੱਦਿਅਕ ਅਧਿਕਾਰ। ਆਪਣੇ ਸੱਭਿਆਚਾਰ ਦੇ ਮੁਤਾਬਕ ਕੋਈ ਵੀ ਆਪਣਾ ਜਿਹੜਾ ਸੱਭਿਆਚਾਰ ਹੈ, ਆਪਾਂ ਉਸ ਨੂੰ ਜਾਰੀ ਰੱਖ ਸਕਦੇ ਹਾਂ ਔਰ ਵਿੱਦਿਆ ਹਾਸਲ ਕਰ ਸਕਦੇ ਹਾਂ, ਸਾਨੂੰ ਕੋਈ ਵੀ ਰੋਕ ਨਹੀਂ ਸਕਦਾ। ਛੇਵਾਂ ਹੈ ਸੰਵਿਧਾਨਕ ਉਪਾਵਾਂ ਦਾ ਅਧਿਕਾਰ। ਸੰਵਿਧਾਨਿਕ ਉਪਾਵਾਂ ਦਾ ਅਧਿਕਾਰ ਦਾ ਮਤਲਬ ਹੈ ਕਿ ਸੰਵਿਧਾਨ ਦੇ ਵਿੱਚ ਕਿਹੜੇ-ਕਿਹੜੀਆਂ ਉਪਾਅ ਆਪਾਂ ਕਰ ਸਕਦੇ ਹਾਂ, ਕਿਹੜੇ-ਕਿਹੜੇ ਮਤਲਬ ਕਿ ਸੰਵਿਧਾਨ ਨੂੰ ਵਧੀਆ ਚਲਾਉਣ ਦੇ ਲਈ ਆਪਾਂ ਦਲੀਲ ਹੈ ਜਿਹੜੀ ਉਹ ਦੇ ਸਕਦੇ ਹਾਂ, ਇਹ ਸਾਡਾ ਅਧਿਕਾਰ ਹੈ। ਸੋ ਇਹ ਸੀਗੇ ਜਿਹੜੇ ਆਪਣੇ ਫਸਟ ਤਿੰਨ ਹੋ ਗਏ, ਕੁਦਰਤੀ ਅਧਿਕਾਰ, ਨੈਤਿਕ ਅਧਿਕਾਰ ਤੇ ਮੌਲਿਕ ਅਧਿਕਾਰ। ਐਂਡ ਇਸ ਤੋਂ ਅੱਗੇ ਆਪਾਂ ਗੱਲ ਕਰਦੇ ਹਾਂ ਆਪਣਾ ਲਾਸਟ ਜਿਹੜਾ ਕਾਨੂੰਨੀ ਅਧਿਕਾਰ, ਹਨਾ। ਕਾਨੂੰਨੀ ਅਧਿਕਾਰ ਦੇ ਵਿੱਚ ਆਪਣੇ ਕੋਲ ਤਿੰਨ ਪ੍ਰਕਾਰ ਦੇ ਅਧਿਕਾਰ ਨੇ ਜਿਹੜੇ ਉਹ ਨੇ ਦਿੱਤੇ ਗਏ ਨੇ ਜੋ ਆਪਾਂ ਨੂੰ। ਪਹਿਲਾ ਹੈਗਾ ਸਮਾਜਿਕ ਜਾਂ ਨਾਗਰਿਕ ਅਧਿਕਾਰ, ਦੂਸਰਾ ਹੈ ਆਰਥਿਕ ਅਧਿਕਾਰ, ਤੀਸਰਾ ਹੈ ਰਾਜਨੀਤਿਕ ਅਧਿਕਾਰ। ਹੁਣ ਇਹਨਾਂ ਦਾ ਵਰਣਨ ਕਰਦੇ ਹਾਂ। ਮੈਂ ਦੇਖੋ ਇਸ ਤਰ੍ਹਾਂ ਲਿਖਿਆ ਸਪੇਸ ਦੇ ਕਾਰਨ, ਤੁਸੀਂ ਤਾਂ ਬਸ ਆਪਣੇ ਰਜਿਸਟਰ ਦੇ ਪੇਜ ਦੇ ਮਤਲਬ ਲੜੀ ਵਾਈਜ਼ ਹੀ ਲਿਖਣਾ ਹੈ ਨਾ, ਨੀਚੇ ਨੀਚੇ ਪਹਿਲਾਂ ਸਮਾਜਿਕ ਅਧਿਕਾਰ ਲਿਖਣੇ ਨੇ, ਉਸ ਤੋਂ ਨੀਚੇ ਫਿਰ ਆਰਥਿਕ ਅਧਿਕਾਰ, ਇਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿਸ ਤਰ੍ਹਾਂ, ਉਹ ਤੁਸੀਂ ਆਪਣੇ ਹਿਸਾਬ ਨਾਲ ਜਿਸ ਤਰ੍ਹਾਂ ਵੀ ਲਿਖ ਲਓ। ਸਭ ਤੋਂ ਪਹਿਲਾਂ ਦੇਖੋ ਸਮਾਜਿਕ ਅਧਿਕਾਰ ਆਪਾਂ ਨੂੰ ਕਾਨੂੰਨ ਦੁਆਰਾ ਜਿਹੜੇ ਕਿ ਸੰਵਿਧਾਨ ਦੇ ਵਿੱਚ ਦਰਜ ਨੇ ਇਹ ਕਾਨੂੰਨ, ਹਨਾ। ਸਮਾਜਿਕ ਕਾਨੂੰਨ ਆਪਾਂ ਨੂੰ ਕਿਹੜੇ ਕਿਹੜੇ ਆਪਣਾ ਸੌਰੀ ਸਮਾਜਿਕ ਅਧਿਕਾਰ ਆਪਾਂ ਨੂੰ ਕਿਹੜੇ ਕਿਹੜੇ ਦਿੱਤੇ ਗਏ ਨੇ ਕਾਨੂੰਨ ਦੁਆਰਾ। ਪਹਿਲਾ ਹੈ ਜੀਵਨ ਦਾ ਅਧਿਕਾਰ, ਵੀ ਆਪਾਂ ਨੂੰ ਜੀਵਨ ਜਿਉਣ ਦਾ ਹਰ ਇੱਕ ਨੂੰ ਅਧਿਕਾਰ ਹੈ ਜੋ ਕੁਦਰਤ ਵੱਲੋਂ ਵੀ ਮਿਲਿਆ। ਕੋਈ ਵੀ ਆਪਣੇ ਤੇ, ਹਨਾ, ਬਿਨਾਂ ਮਤਲਬ ਤੋਂ ਜੇਕਰ ਜੀਵਨ ਦਾ ਅਧਿਕਾਰ ਨਹੀਂ ਹੋਏਗਾ ਤਾਂ ਲੋਕ ਇੱਕ ਦੂਸਰੇ ਨੂੰ ਮਾਰਦੇ ਰਹਿਣਗੇ। ਨਹੀਂ, ਕਾਨੂੰਨ ਦੇ ਵਿੱਚ ਇਹ ਲਿਖਿਆ ਕਿ ਜੀਵਨ ਜਿਉਣ ਦਾ ਹਰ ਇੱਕ ਨੂੰ ਅਧਿਕਾਰ ਹੈ, ਆਪਾਂ ਕਿਸੇ ਨੂੰ ਬੇਵਜ੍ਹਾ ਮਾਰ ਨਹੀਂ ਸਕਦੇ। ਦੂਸਰਾ ਹੈ ਸੁਤੰਤਰਤਾ ਦਾ ਅਧਿਕਾਰ, ਆਪਾਂ ਸਾਰੇ ਸੁਤੰਤਰ ਹਾਂ, ਕੋਈ ਵੀ ਆਪਾਂ ਨੂੰ ਗੁਲਾਮ ਬਣਾ ਕੇ ਨਹੀਂ ਰੱਖ ਸਕਦਾ। ਤੀਸਰਾ ਹੈ ਪਰਿਵਾਰ ਦਾ ਅਧਿਕਾਰ। ਪਰਿਵਾਰ ਦਾ ਅਧਿਕਾਰ ਮਤਲਬ ਕਿ ਕੋਈ ਵੀ ਆਪਣੀ ਮਰਜ਼ੀ ਦੇ ਨਾਲ ਵਿਆਹ ਕਰਵਾ ਸਕਦਾ ਹੈ, ਸੰਤਾਨ ਪੈਦਾ ਕਰ ਸਕਦਾ ਹੈ। ਸੰਪਤੀ ਦਾ ਅਧਿਕਾਰ ਮਤਲਬ ਕਿ ਆਪਾਂ ਆਪਣੀ ਪੂੰਜੀ ਹੈ ਜਿਹੜੀ ਉਸ ਨੂੰ ਜਮ੍ਹਾਂ ਕਰ ਸਕਦੇ ਹਾਂ, ਆਪਣੀ ਸੰਪਤੀ ਹੈ ਜਿਹੜੀ ਉਸ ਨੂੰ ਕਮਾ ਕੇ ਆਪਣੀ ਕਮਾਈ ਨੂੰ ਜਮ੍ਹਾਂ ਕਰ ਸਕਦੇ ਹਾਂ ਭਵਿੱਖ ਦੇ ਲਈ, ਇਹ ਅਧਿਕਾਰ ਹੈ ਆਪਾਂ ਨੂੰ। ਪੰਜਵਾਂ ਹੈ ਵਿੱਦਿਆ ਦਾ ਅਧਿਕਾਰ। ਵਿੱਦਿਆ ਆਪਾਂ ਪੜ੍ਹਾਈ ਕਰ ਸਕਦੇ ਹਾਂ, ਆਪਾਂ ਨੂੰ ਪੜ੍ਹਨ ਤੋਂ ਕੋਈ ਵੀ ਰੋਕ ਨਹੀਂ ਸਕਦਾ। ਅਗਲਾ ਧਾਰਮਿਕ ਸੁਤੰਤਰਤਾ ਦਾ ਅਧਿਕਾਰ, ਆਪਾਂ ਕਿਸੇ ਵੀ ਧਰਮ ਨੂੰ ਮੰਨ ਸਕਦੇ ਹਾਂ, ਹਨਾ, ਕੋਈ ਆਪਾਂ ਨੂੰ ਮਜਬੂਰ ਨਹੀਂ ਕਰ ਸਕਦਾ ਕਿਸੇ ਧਰਮ ਦੇ ਵਿੱਚ ਆਉਣ ਦੇ ਲਈ। ਸੱਤਵਾਂ ਹੈਗਾ ਸਮਾਨਤਾ ਦਾ ਅਧਿਕਾਰ, ਸਾਰੇ ਹੀ ਨਾਗਰਿਕ ਇੱਕ ਸਮਾਨ ਨੇ, ਕਿਸੇ ਨਾਲ ਕੋਈ ਭੇਦਭਾਵ ਹੈ ਜਿਹੜਾ ਉਹ ਨਹੀਂ ਕੀਤਾ ਜਾ ਸਕਦਾ। ਭਾਸ਼ਣ ਦੇਣ ਅਤੇ ਵਿਚਾਰ ਰੱਖਣ ਦੀ ਸੁਤੰਤਰਤਾ ਦਾ ਅਧਿਕਾਰ, ਇਸ ਦਾ ਮਤਲਬ ਹੈ ਕਿ ਆਪਾਂ ਭਾਸ਼ਣ ਦੇ ਸਕਦੇ ਹਾਂ, ਆਪਾਂ ਨੂੰ ਭਾਸ਼ਣ ਦੇਣ ਤੋਂ ਕੋਈ ਨਹੀਂ ਰੋਕ ਸਕਦਾ, ਆਪਣੇ ਵਿਚਾਰ ਆਪਾਂ ਕਿਸੇ ਅੱਗੇ ਰੱਖ ਸਕਦੇ ਹਾਂ, ਇਹ ਆਪਣਾ ਅਧਿਕਾਰ ਹੈ। ਨੌਵਾਂ ਹੈ ਘੁੰਮਣ ਫਿਰਨ ਦਾ ਅਧਿਕਾਰ, ਆਪਾਂ ਕਿਤੇ ਵੀ ਘੁੰਮ ਫਿਰ ਸਕਦੇ ਹਾਂ, ਬਟ ਇਹ ਗੱਲ ਦਾ ਵੀ ਖਿਆਲ ਰੱਖੇ ਜਿੰਨੇ ਵੀ ਅਧਿਕਾਰ ਨੇ ਸਾਰੇ ਸੀਮਿਤ ਹੁੰਦੇ ਨੇ, ਪਹਿਲਾਂ ਵੀ ਦੱਸਿਆ, ਘੁੰਮ ਫਿਰ ਸਕਦੇ ਹਾਂ ਬਟ ਜਿੱਥੇ ਕਾਨੂੰਨ ਦੀ ਪਾਬੰਦੀ ਹੈ ਉੱਥੇ ਆਪਾਂ ਨਹੀਂ ਜਾ ਸਕਦੇ, ਠੀਕ ਹੈ, ਘੁੰਮਣ ਫਿਰਨ ਦਾ ਅਧਿਕਾਰ ਹੈ। ਵਪਾਰ ਜਾਂ ਕਿੱਤੇ ਦੀ ਚੋਣ ਦੀ ਸੁਤੰਤਰਤਾ ਦਾ ਅਧਿਕਾਰ, ਇਹਦਾ ਮਤਲਬ ਹੈ ਕਿ ਆਪਾਂ ਆਪਣੀ ਮਰਜ਼ੀ ਨਾਲ ਕੋਈ ਵੀ ਵਪਾਰ ਕਰ ਸਕਦੇ ਹਾਂ, ਕੋਈ ਵੀ ਕਿੱਤਾ, ਕੋਈ ਵੀ ਕੰਮ ਆਪਾਂ ਕਰ ਸਕਦੇ ਹਾਂ, ਇਹ ਆਪਾਂ ਇਸ ਦੇ ਲਈ ਆਪਾਂ ਸੁਤੰਤਰ, ਆਪਾਂ ਨੂੰ ਅਧਿਕਾਰ ਹੈ ਇਹ।
11ਵਾਂ, ਪ੍ਰੈਸ ਦੀ ਸੁਤੰਤਰਤਾ ਦਾ ਅਧਿਕਾਰ। ਪ੍ਰੈਸ ਦੀ ਸੁਤੰਤਰਤਾ ਦਾ ਅਧਿਕਾਰ ਮਤਲਬ ਕਿ ਆਪਾਂ ਅਖਬਾਰ, ਰਸਾਲੇ ਜਾਂ ਫਿਰ ਨਿਊਜ਼ ਚੈਨਲ ਦੇ ਵਿੱਚ ਕੋਈ ਵੀ ਆਪਣੇ ਵਿਚਾਰ ਪ੍ਰਗਟਾ ਸਕਦੇ ਹਾਂ, ਬਟ ਸ਼ਰਤ ਇਹ ਹੈ ਕਿ ਕਾਨੂੰਨ ਦੇ ਖਿਲਾਫ ਨਾ ਕੁਝ ਵੀ ਹੋਵੇ। ਔਰ ਲਾਸਟ ਹੈਗਾ ਕਾਨੂੰਨ ਦੇ ਸਾਹਮਣੇ ਸਮਾਨਤਾ ਦਾ ਅਧਿਕਾਰ। ਕਾਨੂੰਨ ਦੇ ਸਾਹਮਣੇ ਸਮਾਨਤਾ ਦਾ ਅਧਿਕਾਰ ਦਾ ਮਤਲਬ ਹੈ ਕਿ ਜਿਹੜਾ ਕਾਨੂੰਨ ਹੈ, ਕਾਨੂੰਨ ਦੇ ਅੱਗੇ ਸਾਰੇ ਵਿਅਕਤੀ ਇੱਕ ਸਮਾਨ ਨੇ, ਕੋਈ ਵੀ ਛੋਟਾ ਵੱਡਾ ਨਹੀਂ ਹੈਗਾ। ਸੈਕੰਡ ਹੈਗੇ ਨੇ ਆਰਥਿਕ ਅਧਿਕਾਰ। ਆਰਥਿਕ ਅਧਿਕਾਰ ਦੇ ਵਿੱਚ ਸਭ ਤੋਂ ਪਹਿਲਾਂ ਹੈਗਾ ਕੰਮ ਦਾ ਅਧਿਕਾਰ। ਆਪਾਂ ਕੰਮ ਕਰ ਸਕਦੇ ਹਾਂ ਕਿਉਂਕਿ ਆਪਾਂ ਨੇ ਰੋਜੀ ਰੋਟੀ ਕਮਾਉਣੀ ਹੈ ਆਪਣੀ, ਇਸ ਲਈ ਆਪਾਂ ਨੂੰ ਕੰਮ ਦਾ ਅਧਿਕਾਰ ਹੈ, ਆਪਾਂ ਕੋਈ ਵੀ ਕੰਮ ਕਰ ਸਕਦੇ ਹਾਂ। ਦੂਸਰਾ ਹੈਗਾ ਉਚਿਤ ਮਜ਼ਦੂਰੀ ਪ੍ਰਾਪਤ ਕਰਨ ਦਾ ਅਧਿਕਾਰ। ਜੋ ਆਪਾਂ ਕੰਮ ਕਰਾਂਗੇ, ਆਪਾਂ ਉਸ ਦੀ ਉਚਿਤ ਮਜ਼ਦੂਰੀ ਪ੍ਰਾਪਤ ਕਰ ਸਕਦੇ ਹਾਂ। ਇਹ ਨਹੀਂ ਹੈ ਕੋਈ ਆਪਾਂ ਨੂੰ ਕੰਮ ਤੇ ਲੈ ਗਿਆ, ਉਹ ਕਹੇ ਮੈਂ ਤਾਂ ਤੈਨੂੰ ਸਿਰਫ 50 ਰੁਪਏ ਦੇਊਂਗਾ। ਆਪਾਂ ਆਪਣੀ ਮਰਜ਼ੀ ਦੇ ਮੁਤਾਬਕ ਆਪਣੇ ਕੰਮ ਦੇ ਪੈਸੇ ਮੰਗ ਸਕਦੇ ਹਾਂ। ਅੱਗੋਂ ਕਿਸੇ ਨੇ ਕਰਵਾਉਣਾ ਨਾ ਕਰਵਾਉਣਾ, ਅਗਲੇ ਦੀ ਇੱਛਾ। ਸੰਪਤੀ ਦਾ ਅਧਿਕਾਰ, ਇਹ ਪਹਿਲਾਂ ਵੀ ਹੋ ਗਿਆ, ਆਪਾਂ ਸੰਪਤੀ ਹੈ ਜਿਹੜੀ ਆਪਣੀ ਜਮ੍ਹਾਂ ਕਰ ਸਕਦੇ ਹਾਂ, ਆਪਣੇ ਲਈ ਸੰਪਤੀ ਦਾ ਅਧਿਕਾਰ ਹੈ। ਚੌਥਾ ਹੈਗਾ ਆਰਾਮ ਕਰਨ ਦਾ ਅਧਿਕਾਰ। ਆਰਾਮ ਕਰਨ ਦਾ ਅਧਿਕਾਰ ਮਤਲਬ ਕਿ ਜੇਕਰ ਆਪਾਂ ਕੰਮ ਕਰਦੇ ਹਾਂ, ਕੰਮ ਕਰਦੇ ਕਰਦੇ ਵਿੱਚ ਦੀ ਆਪਾਂ ਨੂੰ ਆਰਾਮ, ਕਿਉਂਕਿ ਸਰੀਰ ਹੈ ਇਹ ਆਰਾਮ ਵੀ ਭਾਲਦਾ, ਕੋਈ ਆਪਾਂ ਨੂੰ ਮਜਬੂਰ ਨਹੀਂ ਕਰ ਸਕਦਾ ਕਿ ਬਿਨਾਂ ਆਰਾਮ ਕਰੀ ਆਪਾਂ ਨੂੰ 24 ਘੰਟੇ ਕੰਮ ਤੇ ਲਗਾਈ ਰੱਖੇ, ਹਨਾ। ਇਹ ਅਧਿਕਾਰ ਜਿਹੜਾ ਆਪਾਂ ਨੂੰ ਮਤਲਬ ਹੈਗਾ ਕਿ ਆਪਾਂ ਕੰਮ ਦਾ ਅਧਿਕਾਰ, ਸੌਰੀ, ਆਰਾਮ ਕਰਨ ਦਾ ਅਧਿਕਾਰ, ਆਪਾਂ ਕੰਮ ਦੇ ਦੌਰਾਨ ਆਪਾਂ ਨੂੰ ਆਰਾਮ ਕਰਨ ਲਈ ਵੀ ਢੁਕਵਾਂ ਸਮਾਂ ਜਿਹੜਾ ਉਹ ਮਿਲਣਾ ਚਾਹੀਦਾ। ਪੰਜਵਾਂ ਹੈਗਾ ਕੰਮ ਲਈ ਨਿਸ਼ਚਿਤ ਸਮੇਂ ਦਾ ਅਧਿਕਾਰ। ਇਹ ਬਹੁਤ ਇੰਪੋਰਟੈਂਟ ਹੈ ਕਿਉਂਕਿ ਪਿਛਲੇ ਸਮੇਂ ਦੇ ਵਿੱਚ ਕੀ ਹੁੰਦਾ ਸੀਗਾ, ਮਜ਼ਦੂਰਾਂ ਨੂੰ 24 ਘੰਟੇ ਕੰਮ ਕਰਵਾਈ ਜਾਂਦੇ ਸੀਗੇ। ਬਟ ਇਹ ਆਪਾਂ ਨੂੰ ਅਧਿਕਾਰ ਦਿੱਤਾ ਹੈ ਸੰਵਿਧਾਨ ਦੇ ਵਿੱਚ ਕਿ ਇੱਕ ਨਿਸ਼ਚਿਤ ਸਮਾਂ, ਕਿ ਜਿਹੜੀ ਮਜ਼ਦੂਰੀ ਹੈ ਉਹ ਸਿਰਫ 6 ਘੰਟੇ ਜਾਂ 8 ਘੰਟੇ, ਜਿੰਨਾ ਵੀ ਸਮਾਂ ਤੈਅ ਕੀਤਾ ਗਿਆ ਕਿ ਸਵੇਰ ਦੇ 6 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ, ਉਸ ਤੋਂ ਬਾਅਦ ਓਵਰ ਟਾਈਮ ਆਪਣੇ ਤੋਂ ਕੋਈ ਜ਼ਬਰਦਸਤੀ ਨਹੀਂ ਕਰਵਾ ਸਕਦਾ। ਆਪਾਂ ਆਪਣੀ ਮਰਜ਼ੀ ਦੇ ਨਾਲ ਓਵਰ ਟਾਈਮ ਕਰ ਸਕਦੇ ਹਾਂ, ਉਸ ਦੇ ਅਲੱਗ ਪੈਸੇ ਨੇ ਜਿਹੜੇ ਆਪਾਂ ਲੈ ਸਕਦੇ ਹਾਂ। ਲਾਸਟ ਹੈਗਾ ਆਰਥਿਕ ਸੁਰੱਖਿਆ ਦਾ ਅਧਿਕਾਰ। ਆਰਥਿਕ ਸੁਰੱਖਿਆ ਦਾ ਅਧਿਕਾਰ ਤੋਂ ਭਾਵ ਹੈ ਕਿ ਇਹ ਰਾਜ ਹੈ ਜਿਹੜਾ, ਰਾਜ ਦੀ ਇਹ ਬਣਦੀ ਹੈ ਰਿਸਪੌਂਸਿਬਿਲਟੀ ਕਿ ਬੁਢਾਪੇ ਦੇ ਵਿੱਚ ਉਸ ਨੂੰ, ਹਨਾ, ਉਸ ਦੇ ਖਾਣ ਪੀਣ ਦੇ ਲਈ, ਉਸ ਦੀ ਸਿਹਤ, ਉਸ ਦੀ ਬਿਮਾਰੀ ਦੇ ਲਈ, ਮਤਲਬ ਜਿਹੜਾ ਰਾਜ ਆ ਉਸ ਨੂੰ, ਜਿਸ ਤਰ੍ਹਾਂ ਕਿ ਆਪਣੇ ਹੁਣ ਪੈਨਸ਼ਨ ਵਗੈਰਾ ਦਿੰਦੇ ਨੇ, ਹਨਾ, ਇਸ ਤਰ੍ਹਾਂ ਉਸ ਦੀ ਆਰਥਿਕ ਸਹਾਇਤਾ ਜਿਹੜੀ ਵਿਅਕਤੀ ਦੀ ਉਹ ਰਾਜ ਵੱਲੋਂ ਕੀਤੀ ਜਾਣੀ ਚਾਹੀਦੀ ਹੈ। ਲਾਸਟ ਹੈਗੇ ਨੇ ਰਾਜਨੀਤਿਕ ਅਧਿਕਾਰ। ਰਾਜਨੀਤਿਕ ਅਧਿਕਾਰ ਆਪਾਂ ਨੂੰ ਕਿਹੜੇ ਕਿਹੜੇ ਨੇ? ਸਭ ਤੋਂ ਪਹਿਲਾਂ ਹੈਗਾ ਵੋਟ ਦੇਣ ਦਾ ਅਧਿਕਾਰ। ਸਾਰਿਆਂ ਨੂੰ ਅਧਿਕਾਰ ਹੈ, 18 ਸਾਲ ਤੋਂ ਜਦੋਂ ਉੱਪਰ ਹੋ ਗਿਆ, ਆਪਾਂ ਵੋਟ ਹੈ ਜਿਹੜੀ ਆਪਣੀ ਦੇ ਸਕਦੇ ਹਾਂ ਕਿਸੇ ਵੀ ਪਾਰਟੀ ਨੂੰ, ਠੀਕ ਹੈ। ਸੈਕੰਡ ਹੈਗਾ ਚੋਣ ਲੜਨ ਦਾ ਅਧਿਕਾਰ। ਆਪਾਂ ਆਪਣੀ ਮਰਜ਼ੀ ਦੇ ਨਾਲ ਐਮਐਲਏ ਦੀ, ਸਰਪੰਚ ਦੀ, ਐਮਪੀ ਦੀ, ਆਪਾਂ ਕੋਈ ਵੀ ਵਿਅਕਤੀ ਚੋਣ ਲੜ ਸਕਦਾ ਹੈ। ਬਸ ਉਸ ਦੇ ਲਈ ਕੁਝ ਕੁ ਸ਼ਰਤਾਂ ਨੇ ਜਿਹੜੀਆਂ ਉਹ ਪੂਰੀਆਂ ਕਰਨੀਆਂ ਜ਼ਰੂਰੀ ਨੇ, ਕਿਸੇ ਤੇ ਪਰਚਾ ਵਗੈਰਾ ਨਾ ਹੋਵੇ, ਕੋਈ ਕ੍ਰਿਮੀਨਲ ਨਾ ਹੋਵੇ ਕੇਸ, ਹਨਾ, ਇਸ ਤਰ੍ਹਾਂ। ਤੀਸਰਾ ਹੈਗਾ ਸਰਕਾਰੀ ਪਦਵੀਆਂ ਪ੍ਰਾਪਤ ਕਰਨ ਦਾ ਅਧਿਕਾਰ। ਆਪਾਂ ਕਿਸੇ ਵੀ ਸਰਕਾਰੀ ਪਦਵੀ ਤੇ ਜੇਕਰ ਉਸ ਦੀ ਜਿਹੜੀ ਉਹਨਾਂ ਨੇ ਸ਼ਰਤਾਂ ਰੱਖੀਆਂ ਨੇ ਪੂਰੀਆਂ ਕਰਦੇ ਹਾਂ, ਜਿਸ ਤਰ੍ਹਾਂ ਪੁਲਿਸ ਦੇ ਵਿੱਚ, ਆਰਮੀ ਦੇ ਵਿੱਚ, ਟੀਚਰ, ਤਾਂ ਆਪਾਂ ਸਰਕਾਰੀ ਪਦਵੀਆਂ ਕੋਈ ਵੀ ਵਿਅਕਤੀ ਹਾਸਲ ਕਰ ਸਕਦਾ ਹੈ, ਉਹਨਾਂ ਦੀ ਜਿਹੜੀ ਰਿਕੁਆਇਰਮੈਂਟ ਹੈ ਉਸ ਨੂੰ ਪੂਰਾ ਕਰਕੇ।
ਅਗਲਾ ਹੈਗਾ ਚੌਥਾ, ਰਾਜਨੀਤਿਕ ਦਲ ਬਣਾਉਣ ਦਾ ਅਧਿਕਾਰ। ਰਾਜਨੀਤਿਕ ਦਲ ਬਣਾਉਣ ਦਾ ਅਧਿਕਾਰ ਮਤਲਬ ਕਿ ਜਿਸ ਤਰ੍ਹਾਂ ਆਪਣੇ ਮੰਨ ਲਓ ਰਾਜਨੀਤਿਕ ਦਲ ਨੇ, ਕਾਂਗਰਸ ਹੋ ਗਈ, ਆਮ ਆਦਮੀ ਪਾਰਟੀ ਹੋ ਗਈ, ਹਨਾ, ਇਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਹੋ ਗਈ, ਆਪਾਂ ਵੀ ਆਪਣਾ ਕੋਈ ਵੀ ਦਲ ਬਣਾ ਸਕਦੇ ਹਾਂ। ਕੋਈ ਵੀ ਵਿਅਕਤੀ ਆਪਣਾ ਅਲੱਗ ਤੋਂ ਰਾਜਨੀਤਿਕ ਦਲ ਹੈ ਜਿਹੜਾ ਉਹ ਬਣਾ ਸਕਦਾ ਔਰ ਮਤਲਬ ਕਿ ਇਲੈਕਸ਼ਨ ਲੜ ਸਕਦਾ ਆਪਣੀ ਸਰਕਾਰ ਬਣਾਉਣ ਦੇ ਲਈ। ਅਗਲਾ ਹੈਗਾ ਪ੍ਰਾਰਥਨਾ ਪੱਤਰ ਦੇਣ ਦਾ ਅਧਿਕਾਰ। ਜੇਕਰ ਆਪਾਂ ਨੂੰ ਸਰਕਾਰ ਤੋਂ ਕੋਈ ਸ਼ਿਕਾਇਤ ਹੈ, ਕਿਸੇ ਸਰਕਾਰੀ ਅਧਿਕਾਰੀ ਦੇ ਖਿਲਾਫ ਸ਼ਿਕਾਇਤ ਹੈ, ਤਾਂ ਆਪਾਂ ਸਰਕਾਰ ਨੂੰ ਡਾਇਰੈਕਟ ਪ੍ਰਾਰਥਨਾ ਪੱਤਰ, ਚਿੱਠੀ ਹੈ ਜਿਹੜੀ ਉਹ ਲਿਖ ਕੇ ਸ਼ਿਕਾਇਤ ਹੈ ਜਿਹੜੀ ਆਪਾਂ ਉਹ ਕਰ ਸਕਦੇ ਹਾਂ। ਛੇਵਾਂ ਹੈਗਾ ਸਰਕਾਰ ਦੀ ਆਲੋਚਨਾ ਕਰਨ ਦਾ ਅਧਿਕਾਰ। ਆਪਾਂ ਸਰਕਾਰ ਦੀ ਆਲੋਚਨਾ ਕਰ ਸਕਦੇ ਹਾਂ। ਜੇਕਰ ਆਪਾਂ ਨੂੰ ਲੱਗਦਾ ਕਿ ਸਰਕਾਰ ਚੰਗੇ ਕੰਮ ਨਹੀਂ ਕਰ ਰਹੀ, ਤਾਂ ਆਪਾਂ ਅਖਬਾਰ ਦੇ ਵਿੱਚ ਜਾਂ ਫਿਰ ਵੈਸੇ ਨਿਊਜ਼ ਚੈਨਲ ਤੇ ਆਪਾਂ ਬੋਲ ਸਕਦੇ ਹਾਂ ਸਰਕਾਰ ਦੇ ਖਿਲਾਫ। ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਆਮ, ਹਨਾ, ਸਰਕਾਰ ਦੇ ਖਿਲਾਫ ਬੋਲਦੇ ਨੇ, ਤਾਂ ਉਹ ਆਪਾਂ ਨੂੰ ਅਧਿਕਾਰ ਹੈ। ਬਸ ਥੋੜਾ ਜਿਹਾ ਜ਼ਿਆਦਾ ਕਾਨੂੰਨ ਦੇ ਦਾਇਰੇ ਤੋਂ ਬਾਹਰ ਹੋ ਕੇ ਨਹੀਂ ਬੋਲ ਸਕਦੇ। ਅੱਗੇ ਸਿੱਟਾ, ਇਹਨਾਂ ਤਿੰਨਾਂ ਦੇ ਵਿੱਚ ਜੋ ਅਧਿਕਾਰ ਨੇ, ਸਿੱਟਾ ਤੁਹਾਨੂੰ ਪਤਾ ਹੈ, ਇਸ ਤਰ੍ਹਾਂ ਉੱਪਰ ਲਿਖੇ, ਹਨਾ, ਉੱਪਰ ਲਿਖੇ ਜੋ ਆਪਣੇ ਵਿਚਾਰ ਨੇ ਇਹਨਾਂ ਨੂੰ ਪੜ੍ਹਨ ਤੋਂ ਬਾਅਦ, ਇਹਨਾਂ ਨੂੰ ਜਾਂ ਲਿਖਣ ਤੋਂ ਬਾਅਦ ਅਸੀਂ ਕਹਿ ਸਕਦੇ ਹਾਂ ਕਿ ਉਸ ਤੋਂ ਬਾਅਦ ਥੋੜਾ ਥੋੜਾ ਸਾਰਿਆਂ ਚੋਂ ਲੈ ਕੇ ਸਿੱਟਾ ਜਿਵੇਂ ਕੱਢਣਾ ਹੈ, 4-5 ਲਾਈਨਾਂ ਦੇ ਵਿੱਚ ਸਿੱਟਾ ਕੱਢ ਸਕਦੇ ਹੋ। ਤੇ ਹੁਣ ਆਪਣੇ ਇਸ ਲੈਸਨ ਦਾ ਲਾਸਟ ਜਿਹੜਾ ਪੁਆਇੰਟ ਹੈ, ਉਹ ਹੈ ਅਧਿਕਾਰਾਂ ਦੀ ਸੁਰੱਖਿਆ ਲਈ ਉਚਿਤ ਪ੍ਰਬੰਧ। ਕਿਹੜੇ ਅਧਿਕਾਰ ਨੇ, ਉਹਨਾਂ ਨੂੰ ਕਿਸ ਤਰ੍ਹਾਂ ਸੁਰੱਖਿਅਤ ਕੀਤਾ ਜਾ ਸਕਦਾ ਹੈ, ਕਿ ਅਧਿਕਾਰ ਨੇ ਜਿਹੜੇ ਸੁਰੱਖਿਅਤ ਰਹਿਣ, ਲੋਕਾਂ ਨੂੰ ਅਧਿਕਾਰ ਮਿਲਣ, ਉਹਨਾਂ ਦੀ ਉਲੰਘਣਾ ਨਾ ਹੋਵੇ, ਤਾਂ ਉਸ ਦੇ ਲਈ ਕੀ ਕੀ ਪ੍ਰਬੰਧ ਹੋਣੇ ਚਾਹੀਦੇ ਨੇ? ਸਭ ਤੋਂ ਪਹਿਲਾਂ ਅਧਿਕਾਰਾਂ ਨੂੰ ਸੰਵਿਧਾਨ ਵਿੱਚ ਸ਼ਾਮਿਲ ਕਰਨਾ। ਜਿਹੜੇ ਅਧਿਕਾਰ ਨੇ ਉਹਨਾਂ ਨੂੰ ਸੰਵਿਧਾਨ ਦੇ ਵਿੱਚ ਲਿਖਤੀ ਰੂਪ ਦੇ ਵਿੱਚ ਸ਼ਾਮਿਲ ਕਰਨਾ ਚਾਹੀਦਾ, ਤਾਂ ਉਹ ਇੱਕ ਕਾਨੂੰਨ ਦੀ ਤਰ੍ਹਾਂ ਬਣ ਜਾਂਦੇ ਨੇ। ਜੇਕਰ ਸੰਵਿਧਾਨ ਦੇ ਵਿੱਚ ਲਿਖਤੀ ਰੂਪ ਦੇ ਵਿੱਚ ਕੋਈ ਅਧਿਕਾਰ ਨਹੀਂ ਹੋਏਗਾ, ਤਾਂ ਮਤਲਬ ਕਿ ਉਹ ਅਸਲੀ ਰੂਪ ਦੇ ਵਿੱਚ ਅਧਿਕਾਰ ਨਹੀਂ ਹੈਗਾ। ਜੇਕਰ ਸੰਵਿਧਾਨ ਦੇ ਵਿੱਚ ਲਿਖਤੀ ਰੂਪ 'ਚ ਹੈ, ਸਮਝੋ ਆਪਣਾ ਉਹ ਅਧਿਕਾਰ ਹੈ, ਆਪਣੇ ਤੋਂ ਕੋਈ ਵੀ ਉਹ ਅਧਿਕਾਰ ਨਹੀਂ ਖੋ ਸਕਦਾ। ਸੈਕੰਡ ਹੈਗਾ ਸੰਵਿਧਾਨਿਕ ਸੋਧ ਦੀ ਔਖੀ ਵਿਧੀ। ਸੰਵਿਧਾਨਿਕ ਸੋਧ ਹੁੰਦੀ ਹੈ ਜਦੋਂ ਆਪਣੇ ਸੰਵਿਧਾਨ ਦੇ ਵਿੱਚ ਕਿਸੇ ਕਾਨੂੰਨ ਦੇ ਵਿੱਚ ਤਬਦੀਲੀ ਕਰਨੀ ਹੋਵੇ, ਕੋਈ ਨਵਾਂ ਕਾਨੂੰਨ ਬਣਾਉਣਾ ਹੋਵੇ, ਪੁਰਾਣਾ ਕਾਨੂੰਨ ਕੋਈ ਰੱਦ ਕਰਨਾ ਹੋਵੇ। ਹੁਣ ਉਸ ਦੇ ਵਿੱਚ ਸੋਧ ਕਰਨਾ, ਇਸ ਦੀ ਜਿਹੜੀ ਵਿਧੀ ਹੈ ਔਖੀ ਹੋਣੀ ਚਾਹੀਦੀ ਹੈ। ਔਖੀ ਮਤਲਬ ਕਿ ਇਹ ਨਾ ਹੋਵੇ ਕਿ ਦੋ ਤਿੰਨ ਮੰਤਰੀ ਹੀ ਇਕੱਠੇ ਹੋ ਕੇ ਸੰਵਿਧਾਨ ਦੇ ਵਿੱਚ ਕੋਈ ਵੀ ਤਬਦੀਲੀ ਕਰ ਦੇਣ, ਕੋਈ ਵੀ ਕਾਨੂੰਨ ਬਣਾ ਦੇਣ, ਕੋਈ ਵੀ ਕਾਨੂੰਨ ਰੱਦ ਕਰ ਦੇਣ। ਸੰਵਿਧਾਨ ਦੇ ਵਿੱਚ ਤਬਦੀਲੀ ਕਰਨ ਦਾ ਜਿਹੜਾ ਸਿਸਟਮ ਹੈ ਉਹ ਬਹੁਮਤ ਦੇ ਆਧਾਰ ਤੇ ਹੋਣਾ ਚਾਹੀਦਾ ਹੈ, ਕਿ ਜ਼ਿਆਦਾਤਰ ਜਿਹੜੇ ਮੈਂਬਰ ਨੇ ਉਹ ਜੇ ਹੱਕ ਵਿੱਚ ਹੋਣ, ਫਿਰ ਸੰਵਿਧਾਨ ਦੇ ਵਿੱਚ ਤਬਦੀਲੀ ਹੋ ਸਕਦੀ ਹੈ। ਤਾਂ ਜੇਕਰ ਅਧਿਕਾਰ ਹੋਣਗੇ ਸੰਵਿਧਾਨ ਦੇ ਵਿੱਚ, ਜੇਕਰ ਉਹਨਾਂ ਦੇ ਵਿੱਚ ਕੋਈ ਤਬਦੀਲੀ ਕਰਨੀ ਹੋਏਗੀ ਤਾਂ ਉਹ ਥੋੜਾ ਜਿਹਾ ਔਖਾ ਕੰਮ ਹੋਊਗਾ, ਤਾਂ ਕਰਕੇ ਅਧਿਕਾਰ ਸੁਰੱਖਿਅਤ ਵੀ ਰਹਿਣਗੇ, ਨਹੀਂ ਤਾਂ ਫਿਰ ਕੋਈ ਵੀ ਚੇਂਜ ਕਰ ਦੂਗਾ, ਹਨਾ। ਥਰਡ ਹੈਗਾ ਸੰਵਿਧਾਨਿਕ ਸੁਰੱਖਿਆ ਦਾ ਪ੍ਰਬੰਧ। ਸੰਵਿਧਾਨਿਕ ਸੁਰੱਖਿਆ ਦਾ ਪ੍ਰਬੰਧ ਭਾਵ ਇਹ ਹੈ ਕਿ ਜੇਕਰ ਆਪਣੀ ਜਿਹੜੇ ਸੰਵਿਧਾਨਿਕ ਅਧਿਕਾਰ ਨੇ ਉਹਨਾਂ ਦੀ ਕੋਈ ਉਲੰਘਣਾ ਕਰਦਾ ਹੈ, ਤਾਂ ਅਦਾਲਤ ਦੇ ਵਿੱਚ ਉਸ ਦੇ ਖਿਲਾਫ ਆਪਾਂ ਆਵਾਜ਼ ਉਠਾ ਸਕਦੇ ਹਾਂ, ਅਦਾਲਤ ਦੇ ਵਿੱਚ ਆਪਾਂ ਕੇਸ ਲੜ ਸਕਦੇ ਹਾਂ ਉਸ ਦੇ ਖਿਲਾਫ, ਤਾਂ ਅਦਾਲਤ ਉਸ ਅਨੁਸਾਰ ਜਿਹੜੀ ਆਪਣੀ ਕਾਰਵਾਈ ਹੈ ਉਹ ਕਰ ਸਕਦੀ ਹੈ। ਚੌਥਾ ਹੈਗਾ ਸੁਤੰਤਰ ਨਿਆਂਪਾਲਿਕਾ। ਜਿਹੜੀ ਨਿਆਂਪਾਲਿਕਾ, ਜਿਵੇਂ ਅਦਾਲਤਾਂ ਹੋ ਗਈਆਂ, ਇਹ ਸੁਤੰਤਰ ਹੋਣੀਆਂ ਚਾਹੀਦੀਆਂ ਨੇ, ਕਿਸੇ ਦੇ ਅੰਡਰ ਨਹੀਂ ਹੋਣੀਆਂ ਚਾਹੀਦੀਆਂ। ਇਹ ਨਾ ਹੋਵੇ ਕਿ ਅਦਾਲਤ ਲੱਗੀ ਹੈ, ਜਿਹੜਾ ਜੱਜ ਹੈ, ਅਦਾਲਤ ਲੱਗੀ ਹੈ, ਜਿਹੜਾ ਜੱਜ ਹੈ ਉਹ ਮੁੱਖ ਮੰਤਰੀ ਦੇ ਅੰਡਰ ਹੈ, ਮੁੱਖ ਮੰਤਰੀ ਦਾ ਕਹਿਣਾ ਮੰਨੂ ਜਾਂ ਪ੍ਰਧਾਨ ਮੰਤਰੀ ਦਾ ਮੰਨੂ। ਨਹੀਂ, ਅਦਾਲਤ ਜਿਹੜੇ ਨਿਆਂਪਾਲਿਕਾ ਉਹ ਅਲੱਗ ਤੋਂ ਇੱਕ ਸੁਤੰਤਰ ਹੋਣੇ ਚਾਹੀਦੇ ਨੇ, ਕਿਸੇ ਦੇ ਖਿਲਾਫ ਵੀ ਉਹ ਕੋਈ ਫੈਸਲਾ ਦੇ ਸਕਦੇ ਨੇ, ਕਿਸੇ ਦੇ ਵੀ ਹੱਕ ਦੇ ਵਿੱਚ ਦੇ ਸਕਦੇ ਨੇ। ਅੱਗੇ ਹੈਗਾ ਸੁਚੇਤ ਨਾਗਰਿਕ। ਇਹ ਤਾਂ ਸਭ ਤੋਂ ਜ਼ਰੂਰੀ ਹੈ। ਜੇਕਰ ਅਧਿਕਾਰਾਂ ਨੂੰ ਸੁਰੱਖਿਅਤ ਰੱਖਣਾ ਹੈ ਤਾਂ ਆਪਾਂ ਨੂੰ ਸੁਚੇਤ ਹੋਣਾ ਪਏਗਾ। ਜੇਕਰ ਆਪਾਂ ਨੂੰ ਆਪਣੇ ਅਧਿਕਾਰਾਂ ਬਾਰੇ ਹੀ ਨਹੀਂ ਪਤਾ ਹੋਏਗਾ ਤਾਂ ਸੁਰੱਖਿਅਤ ਕਿੱਥੋਂ ਰਹਿਣਗੇ? ਆਪਾਂ ਉਹਨਾਂ ਦਾ ਫਾਇਦਾ ਹੀ ਨਹੀਂ ਉਠਾ ਸਕਾਂਗੇ। ਛੇਵਾਂ ਹੈ ਲੋਕਤੰਤਰੀ ਸ਼ਾਸਨ। ਦੇਖੋ, ਸੰਵਿਧਾਨ ਜਿਹੜਾ ਆਪਣਾ ਦੇਸ਼ ਹੈ, ਕੋਈ ਵੀ ਦੇਸ਼ ਹੈ, ਜੇਕਰ ਉੱਥੇ ਲੋਕਤੰਤਰ ਹੈ, ਅਧਿਕਾਰ ਫੇਰ ਹੀ ਸੁਰੱਖਿਅਤ ਨੇ। ਲੋਕਤੰਤਰ ਹੁੰਦਾ ਮਤਲਬ ਕਿ ਲੋਕਾਂ ਦੁਆਰਾ ਵੋਟ ਦੇ ਕੇ ਜਿਹੜੀ ਸਰਕਾਰ ਬਣਾਈ ਜਾਂਦੀ ਹੈ, ਫੇਰ ਤਾਂ ਆਪਣੇ ਅਧਿਕਾਰ ਸੁਤੰਤਰ ਰਹਿਣਗੇ, ਅਧਿਕਾਰ ਸੇਫ ਰਹਿਣਗੇ। ਜੇਕਰ ਤਾਨਾਸ਼ਾਹੀ ਸਰਕਾਰ ਹੈ ਤਾਂ ਤਾਨਾਸ਼ਾਹੀ ਤਾਂ ਇੱਕ ਬੰਦੇ ਦੇ ਹੱਥ 'ਚ ਹੀ ਸਾਰਾ ਕੁਝ ਹੁੰਦਾ ਹੈ, ਉਹ ਤਾਂ ਕੋਈ ਵੀ ਅਧਿਕਾਰ ਖਤਮ ਕਰ ਸਕਦਾ ਹੈ। ਇਸ ਲਈ ਜੇਕਰ ਅਧਿਕਾਰਾਂ ਦੀ ਸੁਰੱਖਿਆ ਦੇ ਲਈ ਲੋਕਤੰਤਰੀ ਸ਼ਾਸਨ ਦਾ ਹੋਣਾ ਵੀ ਜ਼ਰੂਰੀ ਹੈ। ਸੱਤਵਾਂ ਹੈ ਸ਼ਕਤੀਆਂ ਦੀ ਵੰਡ। ਹੁਣ ਜਿਵੇਂ ਮੰਨ ਲਓ ਸਰਕਾਰ ਬਣ ਗਈ, ਤਾਂ ਇਹ ਨਹੀਂ ਹੋਣਾ ਚਾਹੀਦਾ ਕਿ ਜਿੰਨੀਆਂ ਵੀ ਸ਼ਕਤੀਆਂ ਨੇ ਸਰਕਾਰ ਦੀਆਂ, ਸਾਰੀਆਂ ਕਿਸੇ ਇੱਕ ਬੰਦੇ ਦੇ ਹੱਥ ਹੋ ਗਈਆਂ, ਉਹ ਤਾਂ ਫਿਰ ਤਾਨਾਸ਼ਾਹੀ ਵਾਲਾ ਹੀ ਕੰਮ ਹੋ ਜਾਊਗਾ। ਸ਼ਕਤੀਆਂ ਨੂੰ ਅਲੱਗ-ਅਲੱਗ ਹੱਥਾਂ ਦੇ ਵਿੱਚ ਹੋਣਾ ਚਾਹੀਦਾ, ਸ਼ਕਤੀਆਂ ਦੀ ਵੰਡ ਕਰਨੀ ਚਾਹੀਦੀ ਹੈ। ਕਿਸੇ ਇੱਕ ਵਿਅਕਤੀ ਜਾਂ ਦੋ ਵਿਅਕਤੀਆਂ ਦੇ ਹੱਥ ਦੇ ਵਿੱਚ ਹੀ ਸਾਰੀਆਂ ਸ਼ਕਤੀਆਂ ਨਹੀਂ ਦੇਣੀਆਂ ਚਾਹੀਦੀਆਂ। ਅਲੱਗ-ਅਲੱਗ ਮਤਲਬ ਡਿਪਾਰਟਮੈਂਟ ਹੋ ਗਏ, ਅਲੱਗ-ਅਲੱਗ ਜਿਹੜੇ ਜਿੱਤੇ ਹੋਏ ਅਧਿਕਾਰੀ ਨੇ, ਉਹਨਾਂ ਦੇ ਹੱਥਾਂ ਦੇ ਵਿੱਚ ਸ਼ਕਤੀਆਂ ਹੋਣੀਆਂ ਚਾਹੀਦੀਆਂ ਨੇ। ਅੱਠਵਾਂ ਹੈਗਾ ਮਜ਼ਬੂਤ ਵਿਰੋਧੀ ਦਲ। ਵਿਰੋਧੀ ਦਲ ਵੀ ਮਜ਼ਬੂਤ ਹੋਣਾ ਚਾਹੀਦਾ। ਜਦੋਂ ਕੋਈ ਸਰਕਾਰ ਸੱਤਾ ਦੇ ਵਿੱਚ ਆ ਗਈ, ਸਰਕਾਰ ਜਿੱਤ ਗਈ ਕੋਈ, ਜਿੱਦਾਂ ਹੁਣ ਕਿ ਮੰਨ ਲਓ ਆਮ ਆਦਮੀ ਪਾਰਟੀ ਹੈ, ਤਾਂ ਜਿਹੜਾ ਵਿਰੋਧੀ ਦਲ ਹੈ, ਹੁਣ ਇਸ ਦੇ ਵਿਰੋਧੀ ਦਲ ਹੋ ਗਏ, ਸ਼੍ਰੋਮਣੀ ਅਕਾਲੀ ਦਲ ਹੋ ਗਈ, ਹਨਾ, ਆਪਣਾ ਕਾਂਗਰਸ ਹੋ ਗਈ, ਤੇ ਇਹ ਦਲ ਨੇ ਜਿਹੜੇ, ਇਹ ਵੀ ਮਜ਼ਬੂਤ ਹੋਣੇ ਚਾਹੀਦੇ ਨੇ। ਜੇਕਰ ਇਹ ਦਲ ਕਮਜ਼ੋਰ ਹੋਣਗੇ, ਫਿਰ ਇਹ ਸਰਕਾਰ ਦੇ ਖਿਲਾਫ ਕੀ ਬੋਲਣਗੇ? ਜੇਕਰ ਸਰਕਾਰ ਦੇ ਖਿਲਾਫ ਕੋਈ ਬੋਲੇਗਾ ਹੀ ਨਹੀਂ, ਤਾਂ ਫਿਰ ਸਰਕਾਰ ਆਪਣੀਆਂ ਮਨਮਾਨੀਆਂ ਕਰੇਗੀ। ਤਾਂ ਕਰਕੇ ਵਿਰੋਧੀ ਦਲ ਵੀ ਮਜ਼ਬੂਤ ਹੋਣਾ ਚਾਹੀਦਾ। ਨੌਵਾਂ ਹੈਗਾ ਸੁਤੰਤਰ ਅਤੇ ਇਮਾਨਦਾਰ ਪ੍ਰੈਸ। ਇਹ ਤਾਂ ਸਭ ਤੋਂ ਜ਼ਰੂਰੀ ਹੈ। ਜੇਕਰ ਮੀਡੀਆ ਇਮਾਨਦਾਰ ਹੋਊਗਾ ਤਾਂ ਸਰਕਾਰ ਦੀਆਂ ਕਮੀਆਂ ਵੀ ਦੱਸੂ ਤੇ ਸਰਕਾਰ ਦੀਆਂ ਪੋਜ਼ਿਟਿਵ ਨੇ ਜਿਹੜੀਆਂ ਉਹ ਨੀਤੀਆਂ ਵੀ ਦੱਸੂਗਾ। ਤਾਂ ਸੁਤੰਤਰ ਹੋਣਾ ਚਾਹੀਦਾ, ਕਿਸੇ ਦੇ ਅੰਡਰ ਨਹੀਂ। ਇਹ ਨਹੀਂ ਹੈ ਕਿਸੇ ਦੇ ਕਹਿਣ ਤੇ ਕੋਈ ਖਬਰ ਗਲਤ ਦੇਤੀ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। 10ਵਾਂ ਹੈ ਸੂਚਨਾ ਦਾ ਅਧਿਕਾਰ। ਸੂਚਨਾ ਦੇ ਅਧਿਕਾਰ ਤੋਂ ਭਾਵ ਇਹ ਹੈ ਕਿ ਕੋਈ ਵੀ ਆਮ ਨਾਗਰਿਕ ਸਰਕਾਰ ਦੇ ਕਿਸੇ ਵੀ ਕੰਮ ਦੇ ਪ੍ਰਤੀ ਵੀ ਤੁਸੀਂ ਕੀ ਕੰਮ ਕੀਤਾ, ਉਸ ਦੀ ਸੂਚਨਾ ਸਰਕਾਰ ਤੋਂ ਮੰਗ ਸਕਦਾ ਹੈ। ਇਹ ਕਾਨੂੰਨ ਦੇ ਵਿੱਚ ਹੈ। ਹਾਲਾਂਕਿ ਅੱਜ ਕੱਲ੍ਹ ਤਾਂ ਨਾ ਕੋਈ ਮੰਗਦਾ, ਨਾ ਉਹ ਦਿੰਦੇ ਨੇ, ਹੈ ਨਾ, ਬਟ ਇਹ ਅਧਿਕਾਰ ਹੈ ਆਪਣਾ, ਆਪਾਂ ਸੂਚਨਾ ਜਿਹੜੀ ਉਹਨਾਂ ਤੋਂ ਪ੍ਰਾਪਤ ਕਰ ਸਕੀਏ, ਤਾਂ ਹੀ ਆਪਣੇ ਅਧਿਕਾਰ ਨੇ ਜਿਹੜੇ ਉਹ ਸੁਰੱਖਿਅਤ ਰਹਿਣਗੇ। ਨਹੀਂ ਤਾਂ ਫਿਰ ਉਹ ਕਦੋਂ ਵੀ ਕੋਈ ਤਬਦੀਲੀ ਕਰ ਦੇਣਗੇ, ਆਪਾਂ ਨੂੰ ਕੁਝ ਪਤਾ ਹੀ ਨਹੀਂ ਚੱਲੇਗਾ। ਤਾਂ ਐਂਡ ਤੇ ਇੱਥੇ ਵੀ ਤੁਸੀਂ ਸਿੱਟਾ ਲਿਖ ਸਕਦੇ ਹੋ ਕਿ ਇਸ ਤਰ੍ਹਾਂ ਅਸੀਂ ਉੱਪਰਲੇ ਵਿਚਾਰ ਪੜ੍ਹਨ ਤੋਂ ਬਾਅਦ ਅਸੀਂ ਕਹਿ ਸਕਦੇ ਹਾਂ ਕਿ ਜੇਕਰ ਅਧਿਕਾਰਾਂ ਨੂੰ ਸੁਰੱਖਿਅਤ ਰੱਖਣਾ ਹੈ ਤਾਂ ਸਾਡਾ ਸੰਵਿਧਾਨ ਹੈ ਜਿਹੜਾ, ਉਸ ਦੀ ਸੋਧ ਕਰਨ ਦੀ ਔਖੀ ਵਿਧੀ ਹੋਣੀ ਚਾਹੀਦੀ ਹੈ। ਅਧਿਕਾਰ ਸਾਰੇ ਸੰਵਿਧਾਨ ਦੇ ਵਿੱਚ ਪੇਸ਼ ਹੋਣੇ ਚਾਹੀਦੇ ਨੇ, ਨਾਗਰਿਕਾਂ ਨੂੰ ਸੁਚੇਤ ਹੋਣਾ ਚਾਹੀਦਾ ਹੈ, ਠੀਕ ਹੈ। ਸ਼ਕਤੀਆਂ ਦੀ ਵੰਡ, ਸਾਰੇ ਜਿਵੇਂ ਮੈਂ ਤੁਹਾਨੂੰ ਦੱਸਿਆ, ਥੋੜ੍ਹੇ ਥੋੜ੍ਹੇ ਕੱਢ ਕੇ ਲਿਖ ਦਿਓ। ਸੋ ਇਹ ਆਪਣਾ ਜਿਹੜਾ ਲੈਸਨ ਹੈ, ਅਧਿਕਾਰ: ਅਰਥ, ਪਰਿਭਾਸ਼ਾਵਾਂ, ਕਿਸਮਾਂ, ਅਧਿਕਾਰਾਂ ਦੀ ਸੁਰੱਖਿਆ ਲਈ ਉਚਿਤ ਪ੍ਰਬੰਧ, ਇਹ ਆਪਣਾ ਕੰਪਲੀਟ ਹੈ। ਬੀਏ ਸਮੈਸਟਰ ਸੈਕੰਡ ਦੇ ਵਿੱਚ ਆਪਣਾ ਸੈਕੰਡ ਇਹ ਲੈਸਨ ਹੈ। ਸੋ I hope ਕਿ ਸਾਰਿਆਂ ਨੂੰ ਵਧੀਆ ਸਮਝ ਆਈ ਹੈ। ਆਪਣੇ ਨੋਟਸ ਖੁਦ ਵੀ ਤੁਸੀਂ ਤਿਆਰ ਕਰ ਸਕਦੇ ਹੋ। ਸਾਰਾ ਮੈਂ ਤੁਹਾਨੂੰ ਸਮਝਾਉਂਦਾ ਜਾਨਾ, ਬਟ ਦੁਬਾਰਾ ਫੇਰ ਉਹੀ ਐਂਡ ਤੇ ਹੈ ਕਿ ਮੈਂ ਖੁਦ ਵੀ ਲਿਖਦਾ ਜਾ ਰਿਹਾ, ਤਾਂ ਜਦੋਂ ਉਹ ਕੰਪਲੀਟ ਹੋ ਗਏ ਨੋਟਸ ਤਾਂ ਤੁਹਾਨੂੰ ਸਾਰਿਆਂ ਨੂੰ ਉਹਦੀ PDF ਹੈ ਜਿਹੜੀ, ਉਸ ਦੇ ਬਾਰੇ ਦੱਸ ਦਿੱਤਾ ਜਾਏਗਾ, ਤੁਸੀਂ PDF ਲੈ ਸਕਦੇ ਹੋ। ਸੋ ਇਸ ਵੀਡੀਓ ਦੇ ਵਿੱਚ ਫਿਲਹਾਲ ਇੰਨਾ ਹੀ। ਜੇਕਰ ਤੁਹਾਨੂੰ ਇਹ ਲੈਸਨ ਬਾਰੇ ਸਾਰੀ ਸਮਝ ਆ ਗਈ, ਵੈਸੇ ਸੌਖਾ ਹੀ ਸੀਗਾ ਲੈਸਨ, ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਵੀ ਕਰੋ ਔਰ ਅੱਗੇ ਵੀ ਸ਼ੇਅਰ ਕਰੋ ਤਾਂ ਕਿ ਦੂਸਰੇ ਜਿਹੜੇ ਸਟੂਡੈਂਟਸ ਨੇ, ਉਹ ਵੀ ਘਰ ਬਹਿ ਕੇ, ਜਿਹੜੇ ਪ੍ਰਾਈਵੇਟ ਕਰਦੇ ਨੇ ਸਪੈਸ਼ਲੀ, ਉਹਨਾਂ ਲਈ ਬਹੁਤ ਔਖਾ ਹੋ ਜਾਂਦਾ ਹੈ, ਉਹ ਵੀ ਲਾਭ ਉਠਾ ਸਕਣ। ਸੋ ਮਿਲਦੇ ਹਾਂ ਅਗਲੀ ਵੀਡੀਓ ਲੈ ਕੇ, ਉਦੋਂ ਤੱਕ ਦਿਓ ਇਜਾਜ਼ਤ। Thank you so much.